ਹੋ ਗਈ ਸਟਾਰਟ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪ੍ਰੋਗਰਾਮ Har ke naam ke vyapari channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਫੇਰ ਤੁਹਾਡੇ ਲਈ ਇੱਕ ਨਵਾਂ ਪ੍ਰੋਗਰਾਮ ਜਿਹੜਾ ਅਸੀਂ ਲੈ ਕੇ ਹਾਜ਼ਰ ਹੋਏ ਹਾਂ ਤੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਸੰਤ ਬਾਬਾ ਮਨਜਿੰਦਰ ਸਿੰਘ ਜੀ ਜੁੜੇ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਆਪਾਂ ਸਵਾਗਤ ਕਰਦੇ ਹਾਂ। ਹਾਂਜੀ ਬਾਬਾ ਜੀ, ਸਵਾਗਤ ਹੈ ਜੀ।
ਹਾਂਜੀ ਭਾਜੀ, ਸਾਰੀ ਸੰਗਤ ਦਾ ਸਵਾਗਤ।
ਸੋ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਜਿਹੜਾ ਆ ਬਾਬਾ ਜੀ ਕੋਲੋਂ ਕਾਫੀ ਜਿਹੜਾ ਗਿਆਨ ਵੀ ਹਾਸਲ ਕਰਾਂਗੇ ਤੇ ਕੁਝ ਸੰਗਤਾਂ ਵੀ ਸਾਡੇ ਨਾਲ ਜੁੜੀਆਂ ਨੇ। ਭਾਈ ਗੁਰਬੰਸ ਸਿੰਘ ਜੀ ਨੇ ਆਪਣੇ ਗ੍ਰਹਿ ਵਿਖੇ ਚਰਨ ਪਵਾਏ ਨੇ ਬਾਬਾ ਜੀ ਦੇ, ਤੇ ਉਹਨਾਂ ਨਾਲ ਸੰਗਤਾਂ ਨਾਲ ਵੀ ਵਿਚਾਰ ਕਰਾਂਗੇ ਕਿਵੇਂ ਉਹਨਾਂ ਨੂੰ ਜਿਹੜਾ ਬਾਬਾ ਜੀ ਦੀ ਸੰਗਤ ਕਰਕੇ ਜਿਹੜਾ ਲਾਭ ਹੋਇਆ ਤੇ ਕਿਵੇਂ ਉਹਨਾਂ ਨੇ ਪਰਮਾਤਮਾ ਦੀ ਬੰਦਗੀ ਕੀਤੀ ਆ। ਸੋ ਸਭ ਤੋਂ ਪਹਿਲਾਂ ਕੁਝ ਵਿਚਾਰਾਂ ਆਪਾਂ ਬਾਬਾ ਜੀ ਨਾਲ ਸਾਂਝੀਆਂ ਕਰਦੇ ਹਾਂ। ਸੋ ਬਾਬਾ ਜੀ, ਜਿੱਦਾਂ ਇੱਕ ਵਿਚਾਰ ਕਰਨੀ ਸੀਗੀ ਵੀ ਹਰ ਦੀ ਕਿਰਪਾ ਨਾਲ ਵੀ ਜਿਹੜਾ ਇਹ ਸੰਤ ਨੂੰ ਸ਼ਬਦ ਪ੍ਰਗਟ ਹੋਇਆ ਜੀ, ਇਹ ਸ਼ਬਦ ਤੁਹਾਨੂੰ ਕਿਵੇਂ ਪ੍ਰਗਟ ਹੋਇਆ ਜੀ?
ਹਾਂਜੀ ਭਾਜੀ, ਹੁਣ ਆਪਾਂ ਵਿਚਾਰਾਂ ਕਰਨੀਆਂ ਨੇ ਜਾਂ ਵੀ ਅਸੀਂ ਰੱਬ ਕਿਵੇਂ ਦੇਖਿਆ, ਰੱਬ ਸਾਨੂੰ ਕਿਵੇਂ ਮਿਲਿਆ। ਇਹ ਭਗਤ ਜੀ, ਮੈਂ ਰੱਬ ਦੇਖ ਲਿਆ। ਆ ਜਿਹੜਾ ਪਰਮੇਸ਼ਰ ਆਗਮ ਗੋਚਰ ਆ, ਇਹ ਜਿਹੜਾ ਦੀਂਹਦਾ ਨਹੀਂ ਆ ਜੱਗ ਨੂੰ, ਇਹ ਗੁਰੂ ਜਦ ਕਿਰਪਾ ਕਰਦਾ। ਹੁਣ ਬਾਣੀ ਜਿਵੇਂ ਆਪਾਂ ਰੋਜ਼ ਪੜ੍ਹੀ ਜਾਂਦੇ ਹਾਂ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਹੁਣ ਕਿਸੇ ਨੂੰ ਤਾਂ ਦਰਸ਼ਨ ਦੇਣਾ, ਜਿਹੜਾ ਪ੍ਰਤੱਖ ਹੁੰਦਾ ਉਹਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਪਰਮਾਤਮਾ ਸਾਹਮਣੇ ਆ ਗਿਆ, ਉਹ ਜਿਹੜਾ ਸ਼ਬਦ ਪ੍ਰਗਟ ਹੋ ਗਿਆ, ਜਿਹੜਾ ਇੱਕ ਓੰਕਾਰ ਸੀ ਉਹ ਸਾਹਮਣੇ ਆ ਗਿਆ, ਸਤਿਗੁਰ ਤੇ ਪਾਈਏ। ਮੈਂ ਜਿਹੜਾ ਨਾਮ ਆ, ਜਿਹੜਾ ਆਪਣੀ ਬਾਣੀ ਆ, ਜਿਹੜਾ ਆਪਣਾ ਗੁਰੂ ਆ, ਇਹ ਗੁਰਬਾਣੀ ਤੋਂ ਮੈਂ ਨਾਮ ਪ੍ਰਾਪਤ ਕਰਿਆ। ਇਹ ਮੇਰੇ ਧੁਰੋਂ ਲਿਖਿਆ ਸੀ, ਮੈਂ ਕਿਸੇ ਨੂੰ ਨਹੀਂ ਹੋਰ ਨਹੀਂ ਧਾਰਿਆ, ਕਿਸੇ ਤੋਂ ਕੁਝ ਨਹੀਂ ਲਿਆ, ਗੁਰੂ ਨੂੰ ਨਤਮਸਤਕ ਹੋਇਆ ਤੇ ਮੈਨੂੰ ਇਹ ਜਿਹੜਾ ਸ਼ਬਦ ਪ੍ਰਗਟ ਹੋ ਗਿਆ। ਮੈਨੂੰ ਇੱਕ ਓੰਕਾਰ ਤੋਂ ਬਿਨਾਂ ਇਹ ਜੱਗ ਤੇ ਹੋਰ ਕੁਝ ਨਹੀਂ ਦਿਸ ਰਿਹਾ, ਕਿਉਂਕਿ ਉਹ ਜਿਹੜਾ ਪਰਮੇਸ਼ਰ ਆ, ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਬਣਾ, ਇਹ ਪਰਮਾਤਮਾ ਦੇ ਦਰਸ਼ਨ ਹੋ ਗਏ। ਮੈਂ ਇੱਥੇ ਹੁਣ ਕਲੀਅਰ ਕਰਦਾ ਵੀ ਜੇ ਕਿਸੇ ਹੋਰ ਸਾਧੂ ਸੰਤ ਭਗਤ ਨੂੰ ਰੱਬ ਦੇ ਦਰਸ਼ਨ ਹੋਏ ਨੇ ਤਾਂ ਉਹ ਕੋਈ ਵੀਡੀਓ ਪਾ ਕੇ ਲਾਈਵ ਹੋ ਕੇ ਇੱਥੇ ਜੱਗ ਦੇ ਵਿੱਚ ਦੱਸੇ, ਉਹਦੇ ਨਾਲ ਗੋਸ਼ਟ ਕਰਾਂਗੇ। ਜੇ ਉਹ ਪੂਰਾ ਉਤਰਦਾ ਹੋਇਆ ਤਾਂ ਜਿਹੜਾ ਉਹ ਭਗਤ ਆ, ਸੰਤ ਆ, ਉਹ ਵੀ ਪੂਜਣ ਯੋਗ ਆ। ਬਾਣੀ 'ਚ ਲਿਖਿਆ ਵੀ ਜਿਹਨੂੰ ਬ੍ਰਹਮ ਦਾ ਗਿਆਨ ਹੋ ਗਿਆ ਸੋਈ ਬ੍ਰਾਹਮਣ ਪੂਜਣ ਯੋਗ। ਹੁਣ ਇੱਥੇ ਇਹ ਦੱਸਣਾ ਪੈਣਾ ਵੀ ਭਗਤੀ ਕਰੀ ਆ, ਦਿਨ ਰਾਤ ਕਰੀ ਆ, 40-45 ਸਾਲ ਦੀ ਭਗਤੀ ਹੋ ਗਈ ਆ ਤੇ ਪਰਮੇਸ਼ਰ ਨਾਲ ਧਿਆਨ ਲੱਗਿਆ ਰਹਿੰਦਾ ਤੇ ਹਰ ਦਾ ਦਰਸ਼ਨ ਹੋ ਗਿਆ। ਹਾਂਜੀ।
ਬਿਲਕੁਲ ਬਾਬਾ ਜੀ। ਹਾਂਜੀ, ਇੱਕ ਬਾਬਾ ਜੀ ਹੋਰ ਵਿਚਾਰ ਕਰਨੀ ਸੀਗੀ ਵੀ ਜਿਸ ਤਰ੍ਹਾਂ ਅੱਜ ਦੇ ਜਿਹੜੇ ਸਾਧੂ ਸੰਤ ਨੇ, ਹੋਰ ਭਗਤ ਵੀ ਨਹੀਂ ਬਣੇ ਹੋਏ ਨੇ ਜੱਗ 'ਚ, ਉਹਨਾਂ ਦੇ ਡੇਰੇ ਵੀ ਪਾਏ ਹੋਏ ਨੇ, ਉਹਨਾਂ ਦੀ ਵੀਡੀਓ ਵੀ ਚੱਲਦੀਆਂ ਨੇ YouTube ਦੇ ਉੱਤੇ, ਤੇ ਉਹ ਇਹ ਵਿਚਾਰ ਕਰਦੇ ਹੁੰਦੇ ਨੇ ਵੀ ਮਹਾਂਪੁਰਖ ਪਹਿਲਾਂ ਬਹੁਤ ਔਖੇ ਸੀਗੇ, ਵੀ ਇਹ ਜਿਹੜੇ ਮਹਾਂਪੁਰਖ ਨੇ ਵੀ ਇਹਨਾਂ ਨੂੰ ਦੁੱਖ ਰੋਗ ਕਿਉਂ ਆਉਂਦੇ ਨੇ, ਵੀ ਇਹ ਆਉਂਦੇ ਹੁੰਦੇ ਨੇ ਜਾਂ ਨਹੀਂ ਆਉਂਦੇ ਜੀ, ਇਸ ਬਾਰੇ?
ਹਾਂਜੀ ਭਾਈ ਜੀ, ਹੁਣ ਇਹਦੀ ਵਿਚਾਰ ਕਰਨੀ ਆ, ਇਹ ਆਪਾਂ ਖੰਡਨ ਵੀ ਕਰਨਾ ਜੱਗ ਦੇ ਉੱਤੇ।
ਬਈ ਮੈਂ ਵੀਡੀਓ ਦੇਖੀ, ਉਹ ਪੱਤਰਕਾਰ ਆਇਆ ਸੀ, ਐਂਕਰ ਆਇਆ ਸੀ, ਉਹਨੇ ਪੁੱਛਿਆ ਵੀ ਸੰਤਾਂ ਨੂੰ ਵੀ ਦੁੱਖ ਰੋਗ ਆ, ਮਹਾ ਦੁੱਖ ਜਾਣੀ ਕਿਉਂ ਆਉਂਦੇ ਨੇ। ਉਹਨੇ ਇੱਕ ਦਾ ਨਾਂ ਵੀ ਲਿਆ ਵੀ ਜਿਵੇਂ ਆ ਗੰਢੂਆਂ ਵਾਲੇ ਸੀ, ਹੰਸਾਰੀ ਵਾਲੇ ਸੀ, ਸੰਤਾਂ ਦਾ ਨਾਂ ਲਿਆ। ਉਹ ਜਿਹੜਾ ਜਵਾਬ ਦਿੰਦਾ ਸੀ ਉੱਥੇ ਸੰਤ ਸੀ, ਉਹ ਗੱਲ ਬਦਲ ਗਿਆ, ਕਹਿੰਦਾ ਸੰਤ ਤਾਂ ਆਪਣੀ ਮੌਜ ਨਾਲ ਮੌਜ 'ਚ ਆਉਂਦੇ ਨੇ ਤੇ ਮੌਜ ਨਾਲ ਜਾਂਦੇ ਨੇ। ਉਹਦਾ ਪੁੱਛਣ ਦਾ ਫਰਜ਼ ਸੀ, ਮੈਂ ਦੇਖਿਆ ਵੀ ਉਹਨਾਂ ਨੂੰ ਰੱਬ ਨਹੀਂ ਮਿਲਿਆ ਸੀ। ਜਦ ਮੈਂ ਉਹਨਾਂ ਦਾ ਜੀਵਨ ਦੇਖਿਆ, ਜਦ ਉਹਨਾਂ ਨੂੰ ਕਾਲ ਲੱਗਿਆ, ਉਹ ਡਾਕਟਰਾਂ ਵੱਲ ਭੱਜੇ। ਉਹ ਆਪ ਦੱਸਦਾ ਸੀ ਵੀ ਮੈਂ ਵੀ ਬਿਮਾਰ ਹੋ ਗਿਆ ਸੀ, ਉਹ ਸਾਧੂ ਵੀ ਸੰਤ ਵੀ ਬਿਮਾਰ ਹੋ ਗਏ ਸੀ, ਵੀ ਅਸੀਂ ਮੋਹਾਲੀ ਚਲੇ ਗਏ, ਫਿਰ ਅਸੀਂ ਹੋਰ ਚਲੇ ਗਏ, ਫਿਰ ਸਾਨੂੰ ਹੋਰ ਹਸਪਤਾਲ ਚਲੇ ਗਏ। ਜੇ ਸੰਤ ਆਪਣੀ ਮੌਤ 'ਚ ਆਉਂਦੇ ਨੇ, ਜਾਂਦੇ ਨੇ, ਫਿਰ ਡਾਕਟਰ ਕੋਲ ਕੀ ਕਰਨ ਜਾਣਾ? ਮੈਂ ਇੱਥੇ ਜੱਗ ਸਾਰੇ ਸੰਸਾਰ ਨੂੰ ਦੱਸਦਾ ਵੀ ਭਗਤ ਜਿਹੜਾ ਸੰਤ ਹੁੰਦਾ, ਉਹਨੂੰ ਦੁੱਖ ਰੋਗ ਨਹੀਂ ਆਉਂਦਾ ਹੈਗਾ। ਦੁੱਖ ਰੋਗ ਨਹੀਂ ਆਉਣਾ, ਰੱਬ ਦਾ ਦਰਸ਼ਨ ਹੋ ਗਿਆ, ਸ਼ਬਦ ਨਾਲ ਮਿਲਾਵਾ ਹੋ ਗਿਆ, ਦੁੱਖ ਰੋਗ ਆਉਣਾ ਹੀ ਨਹੀਂ। ਉਹ ਫਿਰ ਸਾਨੂੰ ਰੱਬ ਮਿਲੇ ਦਾ ਕੀ ਫਾਇਦਾ? ਜੇ ਅਸੀਂ ਰੱਬ ਦੀ ਬੰਦਗੀ ਕਰਕੇ, ਦਿਨ ਰਾਤ ਸਿਮਰਨ ਕਰਕੇ, ਸਾਸ ਰਾਤ ਸਿਮਰਨ ਕਰਕੇ ਆਹ ਡਾਕਟਰਾਂ ਮੂਹਰੇ ਹੱਥ ਅੱਡਣੇ ਨੇ, ਤੇ ਫਿਰ ਰੱਬ ਕੀ ਹੈ? ਇੱਥੇ ਮੈਂ ਕਲੀਅਰ ਕਰਿਆ ਵੀ ਜਿੰਨੇ ਸੰਤ ਨੇ, ਜਦ ਤੋਂ ਸਾਨੂੰ ਗੁਰਬਾਣੀ ਦੇ ਨਾਲ ਗੁਰੂ ਸਾਹਿਬ ਨੇ ਲਾਇਆ, ਪਹਿਲਾਂ ਜੋਤ ਜਗਦੀ ਰਹੀ ਹੈ, ਜਦ ਤੋਂ ਫਿਰ ਗੁਰਬਾਣੀ ਨਾਲ ਕਿਹਾ ਵੀ ਤੁਸੀਂ ਇਹ ਨਾ ਲਾ ਕੇ ਗੁਰੂ ਆ ਹੁਣ ਇਹ ਤੇ ਜੱਗ ਦੇ ਵਿੱਚ ਆਪਣੀ ਜੋਤ ਜਗਾਓ, ਉਦੋਂ ਬਾਅਦ ਕਿਸੇ ਦੀ ਜੋਤ ਨਹੀਂ ਜਗੀ ਹੋਈ। ਮੈਂ ਸਾਰੇ ਸਾਧੂ ਇਹਨਾਂ ਬ੍ਰਹਮ ਗਿਆਨੀਆਂ ਦਾ, ਗੁਰਸਿੱਖਾਂ ਦਾ, ਇਹਨਾਂ ਦੇ ਕੋਲ ਕੋਈ ਇਹਨਾਂ ਦੀ ਆਊਟਪੁੱਟ ਨਹੀਂ, ਕੋਈ ਇਹਨਾਂ ਕੋਲ ਤਾਕਤ ਨਹੀਂ, ਕੋਈ ਇਹਨਾਂ ਕੋਲ ਰਿੱਧ ਸਿੱਧ ਨਹੀਂ, ਕੋਈ ਇਹ ਜੱਗ ਤੇ ਕੁਝ ਕਰ ਨਹੀਂ ਸਕਦੇ, ਕਿਸੇ ਮਨਮੁਖ ਨੂੰ ਇਹ ਝਾੜ ਨਹੀਂ ਸਕਦੇ। ਗੁਰਬਾਣੀ ਤਾਂ ਲਿਖਿਆ ਵੀ ਜਿਹੜਾ ਸੰਤ ਦੀ ਨਿੰਦਾ ਕਰਨੀ ਮਹਾਂਅਪਰਾਧ ਆ, ਪਰ ਅੱਜ ਲੋਕ ਸੰਤ ਦੀ ਨਿੰਦਾ ਕਰਦੇ ਨੇ। ਇਹ ਨਿੰਦਾ ਕਰਨ ਹੁਣ ਇਹ ਮੈਂ ਹਟਾਉਣਾ। ਜਿਹਨੇ ਜਿਹਨੇ ਬ੍ਰਹਮ ਗਿਆਨੀ ਸੰਤ ਦੀ ਮੇਰੀ ਨਿੰਦਾ ਕਰ ਲਈ, ਮੈਂ ਉਹ 'ਤੇ ਪਰਚਾ ਦੇ ਕੇ ਸੱਚਖੰਡ ਤੋਂ ਉਹਨੂੰ ਸਜ਼ਾ ਲਵਾਉਣੀ।
ਹਾਂਜੀ, ਬਿਲਕੁਲ ਬਾਬਾ ਜੀ। ਹਾਂਜੀ, ਕੁਝ ਨਾ ਜੱਗ ਦੇ ਵਿੱਚ ਜਿੱਦਾਂ ਕੱਚੇ ਅਨਾੜੀ ਸੰਤ ਨੇ, ਜਿੱਦਾਂ ਢੱਡਰੀਆਂ ਵਾਲਾ ਵੀ ਹੈਗਾ, ਉਹਨਾਂ ਨੂੰ ਲੋਕ ਨਾ ਯਾਨੀ ਵਿਦੇਸ਼ਾਂ 'ਚ ਸੱਦਦੇ ਨੇ ਤੇ ਉਹਨਾਂ ਦੇ ਚਰਨ ਪਵਾਉਂਦੇ ਨੇ। ਤੇ ਉਹ ਫਿਰ ਸੋਚਦੇ ਆ ਵੀ ਸਾਡੇ ਤੇ ਯਾਨੀ ਕਿ ਉਹ ਕਿਰਪਾ ਹੋਊਗੀ ਵੀ ਉਹ ਸਾਡੇ ਘਰੇ ਆਏ ਨੇ, ਵੀ ਇਹਨਾਂ ਦਾ ਕੋਈ ਕੱਚੇ ਅਨਾੜੀਆਂ ਦਾ ਜਿਹੜਾ ਆ ਚਰਨ ਪਵਾਉਣ ਦਾ ਕੋਈ ਭਲਾ ਹੋ ਸਕਦਾ ਉਹਨਾਂ ਦਾ?
ਹਾਂਜੀ ਭਾਜੀ, ਇਹ ਵਿਚਾਰ ਕਰਨ ਵਾਲੀ ਆ। ਮੈਂ ਵੀ ਜੱਗ ਤੇ ਦੇਖਦਾ, ਜਿੰਨੇ ਅਨਾੜੀ ਸੰਤ ਨੇ, ਕੱਚੇ ਸੰਤ ਨੇ, ਮਾਇਆ 'ਚ ਨਿਵਾਸ ਨੇ, ਉਹ ਵਿਦੇਸ਼ ਦੇ ਵਿੱਚ ਤੁਰੇ ਫਿਰਦੇ ਨੇ। ਉੱਥੇ ਦੀਆਂ ਸੰਗਤਾਂ ਉਹਨਾਂ ਨੂੰ ਸਪਾਂਸਰਸ਼ਿਪ ਕਰਦੀਆਂ ਨੇ, ਉਹਨਾਂ ਤੋਂ ਸੁਣਦੀਆਂ ਨੇ, ਉੱਥੇ ਉਹ ਜੱਗ ਨੂੰ ਗੁੰਮਰਾਹ ਕਰਦੇ ਨੇ। ਗੁਰੂ ਗ੍ਰੰਥ ਸਾਹਿਬ ਤਾਂ ਬਾਹਰਲੇ ਦੇਸ਼ ਦੇ ਵਿੱਚ ਵੀ ਹੈ। ਜੇ ਗੁਰੂ ਨੂੰ ਤਾਂ ਮੱਥਾ ਫਿਰ ਉੱਥੇ ਲੋਕ ਟੇਕਦੇ ਹੀ ਟੇਕਦੇ ਨੇ। ਫਿਰ ਇਹ ਸਾਧੂਆਂ ਨੇ ਗਿਆਨ ਕੀ ਦੇਣਾ ਸੀ? ਇਹ ਗੁੰਮਰਾਹ ਕਰਦੇ ਨੇ। ਜਿਵੇਂ ਹੁਣ ਢੱਡਰੀਆਂ ਵਾਲੇ ਆਸਟ੍ਰੇਲੀਆ ਫਿਰਦਾ, ਇਹ ਇੱਕ ਵੀ ਕਦੇ ਰੱਬ ਦੀ, ਪਰਮਾਤਮਾ ਦੀ ਗੱਲ ਨਹੀਂ ਕਰਦਾ ਹੈਗਾ। ਇੱਥੇ ਸਾਨੂੰ ਜਿਹੜਾ ਸਾਡੇ ਕੋਲ ਜਿਹੜਾ ਅਸੀਂ ਅੱਠ ਪਹਿਰ ਸਿਮਰਦੇ ਹਾਂ। ਹੁਣ ਮੈਂ ਇਹੀ ਜੇ ਦੱਸਣਾ ਚਾਹੁੰਦਾ ਵਿਦੇਸ਼ ਦੀਆਂ ਸੰਗਤਾਂ ਨੂੰ ਵੀ ਤੁਹਾਡਾ ਇਹਨਾਂ ਨੂੰ ਸੱਦਣ ਨਾਲ ਭਲਾ ਨਹੀਂ ਹੋਣਾ, ਤੁਹਾਡੇ ਤੇ ਕਰੋਪੀਆਂ ਹੋਣੀਆਂ ਨੇ। ਬਾਣੀ 'ਚ ਲਿਖਿਆ ਹੈ ਵੀ ਮਨਮੁਖਾਂ ਦਾ ਸੰਗਤ ਕਰਨ ਦੇ ਨਾਲ ਤਾਂ ਬੜੇ ਬੜੇ ਝੰਜਟ ਪੈਂਦੇ ਨੇ, ਕਲੇਸ਼ ਪੈਂਦੇ ਨੇ, ਦੁੱਖ ਭੱਜਦੇ ਨੇ। ਇੱਥੇ ਮੈਂ ਜੱਗ ਨੂੰ ਕਲੀਅਰ ਕਰਨਾ ਵੀ ਤੁਸੀਂ ਸੰਗਤਾਂ ਨੂੰ ਮੈਂ ਅਪੀਲ ਉਹਨਾਂ ਨੂੰ ਇਹ ਆਦੇਸ਼ ਦਿੰਦਾ ਵੀ ਤੁਸੀਂ ਇਹਨਾਂ ਨੂੰ ਪੁੱਛੋ, ਜਿਹਨੂੰ ਤੁਸੀਂ ਸਪਾਂਸਰਸ਼ਿਪ ਕਰਦੇ ਹੋ, ਸੰਤ ਆ, ਗੁਰਮੁਖ ਆ, ਕੋਈ ਸਾਧ ਆ, ਕੋਈ ਬ੍ਰਹਮ ਗਿਆਨੀ ਆ, ਕੋਈ ਊਂ ਰੱਬ ਦਾ ਪਿਆਰਾ, ਉਹਨੂੰ ਪੁੱਛੋ ਵੀ ਤੈਨੂੰ ਰੱਬ ਮਿਲ ਗਿਆ, ਹਰ ਦਾ ਦਰਸ਼ਨ ਹੋ ਗਿਆ? ਜੇ ਤਾਂ ਉਹ ਕਹਿੰਦਾ ਤਾਂ ਉਹਦੀ ਧੂੜ ਚੱਕ ਲੈ, ਤੁਹਾਡਾ ਪਾਰਨ ਤਾਰਾ ਹੋ ਜਾਊ।
ਜੇ ਉਹ ਕਹਿੰਦਾ ਮਹਾਰਾਜ ਕਿਰਪਾ ਕਰਨਗੇ, ਤੁਹਾਨੂੰ ਗੁੰਮਰਾਹ ਕਰਦਾ, ਕਿਉਂਕਿ ਉਹ ਤੇ ਕਿਰਪਾ ਹੋਈ ਨਹੀਂ, ਉਹਦਾ ਸੁਣਿਆ, ਉਹਦੇ ਮੂਹਰੇ ਬੈਠਿਆਂ ਤੁਹਾਡਾ ਕੋਈ ਭਲਾ ਨਹੀਂ। ਕਿਉਂਕਿ ਜਿਹੜਾ ਰੱਬ ਹੈ ਸਾਧੂ ਦੀ ਰਸਨਾ ਤੇ ਵਸਦਾ, ਉਹ ਰੱਬ ਕਿਤੇ ਨਹੀਂ ਵਸਦਾ। ਜੇ ਉਹ ਸੰਤ ਹੋਵੇ ਜਾਂ ਉਹਨੇ ਬੋਲਣਾ ਤੇ ਉਹ ਤੁਹਾਡੇ ਹਿਰਦੇ 'ਚ ਵਸ ਜਾਣਾ। ਇਸ ਕਰਕੇ ਜੱਗ ਨੂੰ ਗੁੰਮਰਾਹ ਕਰ ਰਹੇ ਨੇ। ਇਹ ਪੱਕਾ ਸੰਤ ਜਿਹੜਾ ਪੂਰਨ ਸੰਤ ਆ, ਜਿਹਨੂੰ ਰੱਬ ਮਿਲਿਆ ਹੋਇਆ, ਉਹਦੀ ਸੰਗਤ ਕਰਾ ਕੇ ਤਾਂ ਦੇਸ਼ ਵਿਦੇਸ਼ ਦੇ ਲੋਕਾਂ ਦਾ ਭਲਾ ਹੋ ਸਕਦਾ। ਇਹਨਾਂ ਕੱਚੇ ਸਾਧਾਂ ਦਾ ਸਤਸੰਗ ਕਰਾ ਕੇ ਤਾਂ ਤੁਹਾਡੇ ਦੇ ਉੱਤੇ ਭੀੜੀਆਂ ਪੈਣੀਆਂ ਨੇ, ਕਰੋਪੀਆਂ ਹੋਣੀਆਂ।
ਜੀ ਬਾਬਾ ਜੀ, ਇੱਕ ਹੋਰ ਵੀ ਵਿਚਾਰ ਜਿਹੜੀ ਕਰਨੀ ਸੀਗੀ ਵੀ ਆਮ ਜਿਹੜੀ ਸੰਗਤ ਹੈ ਉਹ ਧੂੜ ਚੱਕ ਕੇ ਮੱਥੇ ਨੂੰ ਲਾ ਲੈਂਦੀ ਹੈ, ਵੀ ਉਹ ਆਮ ਸੰਗਤ ਦੀ ਧੂੜ ਚੱਕਣ ਦਾ ਕੋਈ ਲਾਭ ਹੁੰਦਾ ਆ ਜਾਂ ਵੀ ਉਹ ਪੂਰਨ ਸੰਤ ਦੀ ਧੂੜ ਚੱਕਣ ਨਾਲ ਲਾਭ ਹੁੰਦਾ?
ਹਾਂਜੀ ਭਾਈ ਜੀ, ਹੁਣ ਬਾਣੀ ਦਾ ਜਿਹੜਾ ਸਾਧੂ ਆ, ਸੰਤ ਆ, ਬ੍ਰਹਮ ਗਿਆਨੀ ਆ, ਉਹਦੀ ਧੂੜ ਚੱਕਣ ਨੂੰ ਕਿਹਾ ਆ। ਤੇ ਨਾ ਭਗਤ ਜਨਾਂ ਨੂੰ ਸਦਾ ਨਾਮ ਸ਼ਿਕਾਰ ਕਰੀਏ, ਜਿਨ੍ਹਾਂ ਹਿਰਦੇ ਨਾਮ ਪਰੋਈ ਆ। ਹੁਣ ਜਿਹਦੇ ਹਿਰਦੇ 'ਚ ਨਾਮ ਪਰੋਇਆ ਉਹਦੀ ਧੂੜ ਚੱਕਣੀ ਸੀ। ਪਰ ਅੱਜ ਜਿਹੜੇ ਮਨਮੁਖ ਲੋਕ ਨੇ ਸਾਡੇ ਨੇੜੇ ਦੇ ਗੁਰਦੁਆਰਿਆਂ 'ਚ ਜਾਂਦੇ ਨੇ, ਇਤਿਹਾਸਕ ਗੁਰਦੁਆਰਿਆਂ ਦੇ ਬੜੇ ਗੁਰਦੁਆਰੇ ਪਾਏ ਨੇ, ਉੱਥੇ ਲੋਕ ਉਹ ਧੂੜ ਚੱਕਦੇ ਨੇ। ਗੁਰੂ ਤਾਂ ਸਾਡਾ ਅੰਦਰ ਸੱਚਖੰਡ 'ਚ ਪ੍ਰਕਾਸ਼ ਆ। ਇਹ ਮਨਮੁਖਾਂ ਦੀ ਧੂੜ ਚੱਕਣੀ ਇੱਕ ਬਹੁਤ ਵੱਡੀ ਯਾਨੀ ਕਰੋਪੀ ਆ, ਕਿਉਂਕਿ ਇਹਨਾਂ ਨੇ ਕਦੇ ਸਿਮਰਿਆ ਨਹੀਂ। ਇਹ ਕਾਰੋਬਾਰੀ ਲੋਕ ਨੇ, ਸਾਡੇ ਪਿੰਡਾਂ ਦੇ ਹੀ ਲੋਕ ਹੁੰਦੇ ਨੇ, ਅਸੀਂ ਸਭ ਨੂੰ ਜਾਣਦੇ ਹੁੰਦੇ ਹਾਂ। ਇਹ ਟਾਈਮ ਦੀ ਟਾਈਮ ਜਾ ਕੇ ਗੁਰਦੁਆਰੇ ਮੱਥਾ ਟੇਕ ਕੇ ਜਾਂਦੇ ਨੇ ਤਾਂ ਇਹਨਾਂ ਦੀ ਧੂੜ ਬਣਦੀ ਆ ਉੱਥੇ। ਉਹ ਜਦ ਧੂੜ ਬਣਦੀ ਹੈ, ਇਹਨਾਂ ਦੀ ਧੂੜ ਲੋਕ ਚੱਕਦੇ ਨੇ। ਮੈਂ ਬਹੁਤ ਗੁਰਦੁਆਰੇ ਦੇਖਿਆ ਲਿਫਾਫਿਆਂ 'ਚ ਪਾ ਕੇ ਵੀ ਦਿੰਦੇ ਨੇ ਵੀ ਇਹ ਧੂੜ ਲੈ ਜਾਓ ਭਾਈ, ਉਹ ਪੀਂਦੇ ਵੀ ਨੇ। ਉਹ ਬਹੁਤ ਵੱਡੇ ਉਹਨਾਂ ਨੂੰ ਦੁੱਖ ਪੈਂਦੇ ਨੇ। ਬ੍ਰਹਮ ਗਿਆਨੀ ਸੰਤ ਨੂੰ ਰੱਬ ਮਿਲ ਗਿਆ, ਉਹਨੇ ਇੱਕਣ ਗੁਰਦੁਆਰਿਆਂ 'ਚ ਨਹੀਂ ਫਿਰਨਾ, ਉਹਦਾ ਤਾਂ ਘਰ ਦੇ ਵਿੱਚ ਦਾਸੀ ਹੋ ਗਈ, ਉਹ ਤਾਂ ਲਿਵ ਲੱਗੀ ਹੋਈ ਆ। ਉਹ ਪੂਰਨ ਸੰਤ ਬ੍ਰਹਮ ਗਿਆਨੀ ਦੀ ਧੂੜ ਚੱਕੀ ਦਾ, ਉਹਨੂੰ ਨਾਮ ਸ਼ਿਕਾਰ ਕਰੀ ਹੋਈ ਤੇ ਮੱਥੇ ਲਾ ਲਈ ਤੇ ਤੁਹਾਡਾ ਪਾਰਨ ਤਾਰਾ ਹੋ ਜਾਣਾ। ਤੇ ਉਹਦੀ ਸੰਗਤ ਕਰਕੇ ਤੁਹਾਨੂੰ ਨਾਮ ਦਾ ਗਿਆਨ ਹੋਣਾ, ਗੁਰਬਾਣੀ ਦਾ ਗਿਆਨ ਪ੍ਰਾਪਤ ਹੋਣਾ। ਪਹਿਲਾਂ ਬਾਣੀ ਤੁਸੀਂ ਪੜ੍ਹਦੇ ਸੀ, ਪਰ ਜਦ ਸਾਧੂ ਦੀ ਸੰਗਤ ਕਰ ਲਈ ਉਦੋਂ ਨਾਮ ਦੇਤਾ, ਉਦੋਂ ਬਾਅਦ ਫਿਰ ਸਾਨੂੰ ਗੁਰਬਾਣੀ ਦਾ ਜਿਹੜਾ ਗਿਆਨ ਸੀ, ਇਹ ਚਾਨਣ ਸੀ, ਇਹਦਾ ਭੇਦ ਪੈਂਦਾ, ਫਿਰ ਸਾਨੂੰ ਪਤਾ ਲੱਗਦਾ ਵੀ ਆਹ ਕੀ ਲਿਖਿਆ ਹੋਇਆ। ਹੁਣ ਮੈਂ ਇੱਥੇ ਫੇਰ ਦੱਸਦਾ ਵੀ ਇਹ ਜਿਹੜਾ ਨਾਮ ਆ, ਜਿਹੜਾ ਰੱਬ ਮਿਲਣਾ, ਇਹ ਹੁਣ ਪਰਮਾਤਮਾ ਹਰ ਦੀ, ਅਕਾਲ ਪੁਰਖ ਦੀ ਆਪ ਦੀ ਖੇਡ ਆ। ਗੁਰਬਾਣੀ 'ਚ ਲਿਖਿਆ, ਨਾਨਕ ਨੇ ਕੋਈ ਗੁਰੂ ਨਹੀਂ ਧਾਰਿਆ, ਨਾਨਕ ਗੁਰ ਤੇ ਗੁਰ ਹੋਇਆ, ਦੇਖੋ ਪ੍ਰਭ ਕੀ ਰਜਾਏ। ਬਾਬਾ ਨਾਨਕ ਆਇਆ, ਸਿੱਧਾ ਗੁਰੂ ਨੇ ਉਹਨੂੰ ਭੇਜਿਆ। ਹੁਣ ਸਾਨੂੰ ਜਾਣੀ ਇਹ ਜੱਗ ਦੇ ਵਿੱਚ ਆ ਜਿਹੜੀ ਗੁਰਬਾਣੀ ਗੁਰੂ ਆ, ਸ਼ਬਦ ਗੁਰੂ ਆ, ਗਿਆਨ ਗੁਰੂ ਆ, ਇਹ ਤੋਂ ਗਿਆਨ ਇਹਨੂੰ ਮੰਨਣਾ ਪਊਗਾ, ਇਹਨੂੰ ਨਤਮਸਤਕ ਹੋਣਾ ਪਊ। ਜੇ ਭਾਗਾਂ 'ਚ ਹੋਇਆ ਤਾਂ ਇਹਨੇ ਜਦੀ ਕਿਰਪਾ ਕਰ ਦੇਣੀ ਆ, ਵਜਰ ਕਵਾੜ ਖੁੱਲ ਜਾਣਾ, ਦਸਵੇਂ ਦਵਾਰ ਦੀ ਪ੍ਰਾਪਤੀ ਹੋ ਜਾਣੀ ਹੈ ਤੇ ਚੌਥੇ ਪਦ ਦੇ ਵਿੱਚ ਨਿਵਾਸ ਹੋਣਾ। ਚੌਥੇ ਪਦ ਦੇ ਵਿੱਚ ਨਿਵਾਸ ਜਾਂ ਹੋ ਕੇ ਇਹ ਜੱਗ ਦਾ ਇੱਕ ਵੀ ਫੁਰਨਾ ਦਿਨ ਰਾਤ ਭਗਤ ਨੂੰ ਨਹੀਂ ਆਉਂਦਾ ਹੈਗਾ। ਉਹਦੀ ਲਿਵ ਲੱਗੀ ਰਹਿੰਦੀ, ਉਹਦੇ ਸਾਹਮਣੇ ਪ੍ਰਕਾਸ਼ ਆ ਤੇ ਉਹ ਪਰਮਾਤਮਾ ਦਾ ਦਰਸ਼ਨ, ਗੁਰ ਕਾ ਦਰਸ਼ਨ ਦੇਖ ਦੇਖ ਜੀਵਾ ਪੂਰਨ ਕਰਮ ਹੋਏ ਪ੍ਰਭ ਮੇਰਾ। ਹੁਣ ਗੁਰੂ ਗ੍ਰੰਥ ਸਾਹਿਬ ਦਾ ਇਹ ਬਾਣੀ ਤਾਂ ਆਪਾਂ ਸਭ ਨੇ ਦੇਖ ਲਈ, ਦੇਸ਼ ਵਿਦੇਸ਼ ਦੇ ਲੋਕਾਂ ਨੇ ਵੀ ਦੇਖ ਲਈ, ਪਰ ਫਿਰ ਤੁਹਾਨੂੰ ਕਰੋਪੀਆਂ ਕਿਉਂ ਨੇ, ਮਿਲਿਆ ਨਹੀਂ। ਇਹ ਜਦੋਂ ਕਿਰਪਾ ਕਰਦੀ ਪ੍ਰਗਟ ਹੋ ਗਿਆ ਤੇ ਫਿਰ ਗੁਰੂ ਦਾ ਦਰਸ਼ਨ ਦੇਖ ਦੇਖ ਉਹ ਭਗਤ ਜੀ ਨੇ ਆਪਾਂ ਪਹਿਲਾਂ ਵੀ ਵਿਚਾਰ ਕਰੀ ਆ, ਜਿਹੜੇ ਆ ਪਹਿਲੇ ਪੋਡਕਾਸਟ ਦੇ ਵਿੱਚ ਆ, ਹੁਣ ਵੀ ਆਪਾਂ ਕਰਦੇ ਆ ਵੀ ਇਹ ਤਾਂ ਗੁਰੂ ਦੀ ਕਿਰਪਾ ਨਾਲ ਅਕਾਲ ਹਰ ਦਾ ਦਰਸ਼ਨ ਹੋਣਾ।
ਜੀ ਬਾਬਾ ਜੀ, ਇੱਕ ਵਿਚਾਰ ਹੋਰ ਵੀ ਸਾਨੂੰ ਦੱਸਿਓ ਵੀ ਇੱਕ ਹਰ ਇੱਕ ਚੀਜ਼ ਦੀ ਨਾ ਅੱਜ ਆਊਟਪੁੱਟ ਹੁੰਦੀ ਆ, ਵੀ ਆਊਟਪੁੱਟ ਦੇ ਨਾਲ ਦੇਖਿਆ ਜਾਂਦਾ ਵੀ ਉਹ ਕਿੰਨਾ ਕੁ ਪਾਵਰਫੁੱਲ ਹੈ।
ਹਾਂ।
ਇਸ ਤਰ੍ਹਾਂ ਦੀ ਜੱਗ 'ਚ ਜਾਣੀ ਗੱਲ ਚੱਲਦੀ ਹੈ ਜੀ। ਵੀ ਜਾਣੀ ਅੱਜ ਦੇ ਸਾਧੂਆਂ ਦੀ ਜਿੱਦਾਂ ਆਮ ਨਿੰਦਕ ਵੀ ਨੇ, ਉਹ ਵੀ ਕਹਿੰਦੇ ਨੇ ਵੀ ਸਾਧੂਆਂ ਦੀ ਕੀ ਆਊਟਪੁੱਟ ਹੈ ਇਹ। ਵੀ ਇਸ ਬਾਰੇ ਸਮਝਾਇਓ ਵੀ ਪੂਰਨ ਸੰਤ ਦੀ ਕਿਵੇਂ ਆਊਟਪੁੱਟ ਆਉਂਦੀ ਹੈ ਤੇ ਕੱਚੇ ਦੀ ਕਿਵੇਂ।
ਹਾਂਜੀ ਭਾਜੀ, ਹੁਣ ਆਹ ਵਿਚਾਰ ਕਰਨ ਵਾਲੀ ਆ। ਜੱਗ ਦੇ ਵਿੱਚ ਬੜਾ ਰੌਲਾ ਪਾਇਆ ਆ, ਉਹ ਲੋਕ ਕਹਿ ਰਹੇ ਨੇ ਵੀ ਇਹਨਾਂ ਸਾਧੂਆਂ ਕੋਲ, ਸੰਤਾਂ ਕੋਲ ਕੀ ਆ ਜਾਣੇ। ਹੁਣ ਉਹ ਕਹਿੰਦੇ ਅਸੀਂ ਤਾਂ ਬੰਦਗੀ ਨਹੀਂ ਕਰਦੇ, ਵੀ ਸਾਡੇ ਨਾਲ ਕੀ ਇਹਨਾਂ ਕੋਲ ਲੈਦਾ। ਉਹ ਭਗਤ ਜੀ, ਇਹਨਾਂ ਜਿਹਨੇ ਸਾਧੂ ਸੰਤ ਨੇ, ਇਹਨਾਂ ਨੂੰ ਰੱਬ ਨਹੀਂ ਮਿਲਿਆ ਹੋਇਆ, ਉਹਦਾ ਫਰਕ ਜ਼ਰੂਰ ਹੁੰਦਾ। ਇਹ ਜਿਹੜੇ ਲੋਕਾਂ ਨੂੰ ਪਤਾ ਨਹੀਂ ਹੈਗਾ ਵੀ ਜਿਹੜਾ ਸਾਧੂ ਹੁੰਦਾ, ਗੁਰਬਾਣੀ 'ਚ ਲਿਖਿਆ ਹੈ, ਸਾਧੂ ਦੀ ਨਿੰਦਿਆ ਕਰਕੇ ਤਾਂ ਰਾਜ ਭਾਗ ਉਲਟ ਜਾਂਦੇ ਨੇ। ਕਿਉਂਕਿ ਜਿਹੜਾ ਇਹ ਭਗਤ ਹੁੰਦਾ, ਇਹ ਪਰਮਾਤਮਾ ਨੇ ਕਿਰਪਾ ਕਰਕੇ ਬਣਾਇਆ ਹੁੰਦਾ। ਸਭ ਤੇ ਊਚ ਭਗਤ ਜਾਂ ਕੇ ਸੰਗ, ਅੱਠ ਪਹਿਰ ਗੁਣ ਗਾਵੇ ਰੰਗ। ਉਹ ਸਾਧੂ ਨੂੰ ਅੱਜ ਜੱਗ ਦੇ ਵਿੱਚ ਸਾਡੇ ਸਿੱਖਾਂ ਦੀ ਦੁਰਦਸ਼ਾ ਕਾਹਤੇ ਹੋਈ ਹੋਈ ਹੈ? ਇਹ ਸਾਧੂ ਨੂੰ ਬਾਹਰ ਕੱਢਿਆ ਹੋਇਆ ਇਹਨਾਂ ਨੇ। ਜੇ ਗੁਰਬਾਣੀ ਨੂੰ ਪੜ੍ਹਨ, ਇਹਨੂੰ ਵਿਚਾਰਨ, ਤਾਂ ਇਹਦੇ ਵਿੱਚ ਸਾਧੂ ਸੰਤ ਆਉਂਦਾ ਵੀ ਭਾਈ ਰੱਬ ਨੇ ਕਿਰਪਾ ਕਰਨੀ ਹੈ ਤੇ ਅਕਾਲ ਪੁਰਖ ਦਾ ਦਰਸ਼ਨ ਹੋਣਾ। ਉਹ ਸਾਧੂ ਦੀ ਸੰਗਤ ਕਰਕੇ ਤਾਂ ਤੁਹਾਡਾ ਭਲਾ ਹੋ ਸਕਦਾ, ਨਹੀਂ ਤਾਂ ਫਿਰ ਇੱਥੇ ਕੁਛ ਵੀ ਨਹੀਂ। ਹੁਣ ਕਿੰਨਾ ਜਾਪ ਤਾਪ ਪਾਠ ਲੜੀਆਂ ਪੜ੍ਹ ਰਹੇ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਰੱਬ ਦਾ ਬਾਣੀ ਕੀਰਤਨ ਕਰੀ ਜਾਂਦੇ ਹਾਂ, ਕੋਈ ਇੱਥੇ ਆਊਟਪੁੱਟ ਹੈ? ਇਹਨਾਂ ਸਾਧੂਆਂ ਦੀ ਕੋਈ ਆਊਟਪੁੱਟ ਨਹੀਂ, ਨਾ ਇਹ ਸੁਖੀ ਹੋਏ ਨੇ। ਅਸੀਂ ਆਊਟਪੁੱਟ ਦੇਣੀ ਆ ਵੀ ਰੱਬ ਮਿਲ ਗਿਆ ਤੇ ਸਾਨੂੰ ਕੋਈ ਦੁੱਖ ਹੀ ਨਹੀਂ। ਜਿਹੜਾ ਸੰਗਤ ਕਰੂਗਾ, ਨਾਮ ਦੀ ਦੀਖਿਆ ਲਊਗਾ, ਉਹਨੂੰ ਗੁਰਬਾਣੀ ਨਾਲ ਜੋੜਾਂਗੇ, ਗੁਰਬਾਣੀ ਨਾਲ ਜੋੜ ਕੇ ਉਹਦਾ ਧਿਆਨ ਆ ਪਰਮਾਤਮਾ ਲਾਵਾਂਗੇ, ਉਹ ਫਿਰ ਆਪਣੇ ਘਰ 'ਚ ਸੁਖੀ ਵਸੂ ਤੇ ਆਪਣੀ ਕਿਰਤ ਵੀ ਕਰੂ, ਆਪਣਾ ਪਰਿਵਾਰ ਵੀ ਪਾਲੂ, ਤੇ ਫਿਰ ਆ ਕਿਤੇ ਭੱਜਣ ਦੀ, ਭਰਮ 'ਚ ਪੈਣ ਦੀ ਲੋੜ ਹੀ ਨਹੀਂ ਹੈਗੀ। ਹੁਣ ਜਿੰਨੇ ਸਾਧੂ ਸੰਤ ਨੇ, ਇਹਨਾਂ ਕੋਲ ਇਹਨਾਂ ਨੂੰ ਰੱਬ ਨਹੀਂ ਮਿਲਿਆ, ਇਹਨਾਂ ਕੋਲ ਰਿੱਧ ਸਿੱਧ ਨਾਮ ਨਿੱਧ ਹੈ ਨਹੀਂ। ਹੁਣ ਜੱਗ ਦੇ ਲੋਕਾਂ ਨੇ ਪੂਰਨ ਸੰਤ ਨਾਲ ਵੀ ਟੱਕਰ ਲੈਣੀ ਆ। ਜਦ ਸੰਤ ਨੇ ਕਹਿਣਾ ਵੀ ਮੈਨੂੰ ਰੱਬ ਮਿਲ ਗਿਆ, ਤਾਂ ਇੱਥੇ ਵਿਰੋਧ ਹੋਣਾ, ਕਿਉਂਕਿ ਇਹ ਇੱਕ ਨਾਮਦੇਵ ਭਗਤ ਕਬੀਰ ਉਹਨਾਂ ਨੇ ਜਦੋਂ ਕਿਹਾ ਵੀ ਸਾਨੂੰ ਰੱਬ ਮਿਲ ਗਿਆ, ਤਾਂ ਉਹ ਸਮੇਂ ਦੇ ਜਿੰਨੇ ਲੋਕ ਸੀ, ਪੰਡਤ ਸੀ, ਉਹਨਾਂ ਨੇ ਵਿਰੋਧ ਕੀਤਾ ਵੀ ਇਹਨਾਂ ਨੂੰ ਰੱਬ ਕਿਵੇਂ ਮਿਲ ਗਿਆ। ਇੱਕ ਜੱਗ ਦੇ ਵਿੱਚ ਬਹੁਤ ਵੱਡੀ ਖੇਡ ਆ। ਹੁਣ ਮੈਂ ਫੇਰ ਇੱਥੇ ਇਹਨਾਂ ਨੂੰ ਵਾਰਨਿੰਗ ਦਿੰਦਾ ਵੀ ਸੰਤ ਨੂੰ ਮੰਨਣਾ ਪਊ, ਨਹੀਂ ਸੰਤ ਨੂੰ ਮੰਨਣਾ ਤਾਂ ਉਹਦੀ ਤੁਹਾਨੂੰ ਵਿਰੋਧਤਾ ਨਹੀਂ ਕਰਨੀ। ਜੇ ਤੁਸੀਂ ਸੰਤ ਨੂੰ ਵਿਰੋਧਤਾ ਕਰਿਆ ਵੀ ਮੈਂ ਤਾਂ ਗੁਰਦੁਆਰੇ ਜਾਊਂ ਮੱਥਾ ਟੇਕੂੰ, ਤਾਂ ਜਿਹੜਾ ਭਗਤ ਦਾ ਬੋਲਿਆ ਦਰਗਹਿ ਪ੍ਰਵਾਨ ਹੋਣਾ, ਉਹ ਭਗਤ ਨੇ ਫਿਰ ਤੈਨੂੰ ਸੱਚਖੰਡ ਤੋਂ ਸਜ਼ਾ ਲਵਾਉਣੀ ਓ ਲਵਾਉਣੀ ਹੈ। ਇਹ ਹੁਣ ਸੋਚ ਵਿਚਾਰ ਕਰਕੇ ਇਹ ਆਪਣਾ ਫੈਸਲਾ ਲੈਣ, ਬਾਣੀ ਪੜ੍ਹ ਲੈਣ। ਲਿਖਿਆ ਬਾਰ-ਬਾਰ ਆਉਂਦਾ ਵੀ ਕੋਈ ਕੋ ਆ ਜਾਣੀ ਕੋਟਨ ਮੇ ਕੋ ਆ ਜਿਹਦਾ ਨਰੈਣ ਦੇ ਨਾਲ ਚਿੱਤ ਲੱਗਿਆ। ਤੇ ਇਹ ਹੁਣ ਸਮਝਣਾ ਪੈਣਾ। ਆਪਾਂ ਹੁਣ ਦੱਸਤਾ, ਲਾਈਵ ਹੋ ਗਿਆ, ਦੱਸ ਵੀ ਦਿੱਤਾ ਵੀ ਭਾਈ ਗੁਰੂ ਨੇ ਕਿਰਪਾ ਕਰੀ ਆ, ਸਾਨੂੰ ਰੱਬ ਦਾ ਹਰ ਦਾ ਦਰਸ਼ਨ ਹੋ ਗਿਆ। ਔਰ ਮੈਂ ਅੱਠ ਪਹਿਰ ਸਿਮਰਦਾ, ਦਿਨ ਰਾਤ ਸਿਮਰਦਾ, ਤੇ ਗੁਰਮੁਖ ਰੋਮ ਰੋਮ ਹਰ ਧਿਆਵੇ। ਗੁਰਮੁਖ ਦਾ ਭਗਤਾਂ ਦਾ ਰੋਮ ਰੋਮ ਵੀ ਪਰਮਾਤਮਾ ਨੂੰ ਧਿਆਉਂਦਾ, ਤੇ ਉਹਦੇ ਨਾਲ ਤੁਹਾਡੀ ਬਖੀਲੀ ਨਹੀਂ ਚੱਲਣੀ। ਨਹੀਂ ਸਾਧੂ ਨੂੰ ਮੰਨਣਾ ਤਾਂ ਵਿਰੋਧਤਾ ਛੱਡੋ, ਜੇ ਮੰਨਣਾ ਤਾਂ ਆਪਣੀ ਮੁਕਤੀ ਕਰਾਓ। ਹਾਂਜੀ।
ਸੋ ਬਿਲਕੁਲ ਬਾਬਾ ਜੀ, ਹਾਂਜੀ, ਤੁਸੀਂ ਬਹੁਤ ਵੱਡਾ ਜਿਹੜਾ ਗਿਆਨ ਇਸ ਪ੍ਰੋਗਰਾਮ ਦੇ ਵਿੱਚ ਦਿੱਤਾ ਜੀ। ਸੋ ਹੁਣ ਕੁਝ ਜਿਹੜੀਆਂ ਵਿਚਾਰਾਂ ਆਪਾਂ ਸੰਗਤਾਂ ਕੋਲੋਂ ਵੀ ਲੈ ਲੈਂਦੇ ਹਾਂ। ਸੋ ਸਭ ਤੋਂ ਪਹਿਲਾਂ ਭਾਈ ਆਪਣੇ ਚਰਨਜੀਤ ਸਿੰਘ ਜੀ।
ਨਹੀਂ ਮੰਨਣਾ।
ਹਾਂਜੀ, ਹਾਂਜੀ, ਭਾਈ ਚਰਨਜੀਤ ਸਿੰਘ ਕੋਲੋਂ ਜਿਹੜੇ ਆ ਅਸੀਂ ਵਿਚਾਰ ਇਹ ਆਪਣੀ ਸਾਂਝੀ ਕਰਾਂਗੇ ਇਸ ਪ੍ਰੋਗਰਾਮ ਦੇ ਵਿੱਚ। ਤੇ ਉਹਨਾਂ ਨੇ ਵੀ ਜਿਹੜੀ ਆਪਣੇ ਜੀਵਨ ਦੇ ਵਿੱਚ ਸੰਗਤ ਕੀਤੀ ਹੈ ਬਾਬਾ ਜੀ ਦੀ, ਤੇ ਤੁਹਾਨੂੰ ਜਾਣੀ ਕੁਝ ਜਿਹੜੀਆਂ 2-3 ਮਿੰਟਾਂ ਦੇ ਵਿੱਚ ਹੀ ਸਾਨੂੰ ਗੱਲਾਂ ਸਮਝਾਇਓ ਵੀ ਕਿਵੇਂ ਜਿਹੜੀ ਹੈ ਸੰਗਤ ਕਰਨੀ ਚਾਹੀਦੀ ਹੈ ਬਾਬਾ ਜੀ ਦੀ ਤੇ ਕਿਵੇਂ ਲਾਭ ਹੁੰਦਾ ਹੈ। ਹਾਂਜੀ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਹੁਣ ਬਸ ਸਾਨੂੰ ਤਾਂ ਇਹੀ ਕਹਿੰਦੇ ਹੁੰਦੇ ਸੀ, ਸਾਰੇ ਕਹਿੰਦੇ ਵੀ ਸੰਤ ਕੋਲ ਨਹੀਂ ਜਾਣਾ ਕਿਸੇ ਕੋਲ, ਦੇਹਧਾਰੀ ਕੋਲ ਕਿਉਂ ਮੰਨਣਾ, ਹੈ ਨਾ ਜੀ, ਦੇਹਧਾਰੀ ਨੂੰ। ਮੈਂ ਦੁਬਈ 'ਚ ਸੀ, 3 ਸਾਲ ਉੱਧਰ ਲਾਏ ਤਾਂ ਮੈਂ ਅੰਮ੍ਰਿਤ ਵੀ ਉੱਥੇ ਹੀ ਛਕਿਆ, ਸਰਦਾਰ ਵੀ ਉੱਥੇ ਹੀ ਬਣਿਆ ਸੀ। ਪਰ ਮੈਨੂੰ ਇਹ ਨਹੀਂ ਕਿਸੇ ਨੇ ਕਿਹਾ ਵੀ ਤੂੰ ਸੰਤ ਨੂੰ ਵੀ ਉਹ ਵੀ ਸਾਧੂ ਸੰਤ ਵੀ ਹੁੰਦੇ ਆ, ਜਦ ਕਿ ਬਾਣੀ ਦੇ ਵਿੱਚ ਲਿਖਿਆ ਹੋਇਆ ਵਾ। ਉਹ ਕਹਿੰਦੇ ਸੰਤ ਨੂੰ ਨਹੀਂ ਮੰਨਣਾ, ਸੰਤ ਦੀ ਧੂੜ ਨਹੀਂ ਚੱਕਣੀ ਤੇ ਦੇਹਧਾਰੀ ਨੂੰ ਨਹੀਂ ਮੰਨਣਾ। ਅੰਮ੍ਰਿਤ ਛਕਾਉਣ ਵੇਲੇ ਵੀ ਇਹੀ ਗੱਲ ਕਹੀ ਜਾਂਦੀ ਆ ਆਪਾਂ ਨੂੰ ਸਾਰਿਆਂ ਨੂੰ, ਹੈ ਨਾ ਜੀ। ਤੇ ਪਰ ਜਦੇ ਅਸੀਂ ਸਾਧੂ ਸੰਤ ਦੀ ਧੂੜ ਚੱਕੀ ਆ, ਜਦੇ ਹੀ ਸਾਡੇ ਲੇਖ ਬਦਲੇ ਨੇ। ਲੇਕਿਨ ਉਹ ਕਹਿੰਦੇ ਨੇ ਅਸੀਂ ਪਰ ਕਿਸੇ ਦੀ ਨਹੀਂ ਸੁਣੀ। ਜੇ ਕੋਈ ਕਹਿੰਦਾ ਵੀ ਸੀ ਵੀ ਹਾਂ ਵੀ ਸਾਧੂ ਸੰਤ ਨੂੰ ਮੰਨਣਾ ਨਹੀਂ, ਅਸੀਂ ਤਾਂ ਫੇਰ ਵੀ ਮੰਨਦੇ ਰਹੇ ਹਾਂ ਤੇ ਉਹਨਾਂ ਦੀ ਸੰਗਤ ਕਰੀ ਤਾਂ ਅੱਜ ਅਸੀਂ ਇੱਥੇ ਤੱਕ ਪਹੁੰਚੇ। ਕੋਈ ਦੁੱਖ ਨਹੀਂ, ਸਾਡੇ ਦੁੱਖ ਝੰਜਟ ਸਭ ਕੱਟੇ ਇਹਨਾਂ ਨੇ। ਬਾਣੀ ਚ ਆਇਆ ਵੀ ਨਾਲੇ ਕੋਟ ਅਪਰਾਧ ਸਾਧ ਸੰਗ ਮਿਟੇ, ਸੰਤ ਕਿਰਪਾ ਤੇ ਜਮ ਤੇ ਛੂਟੇ। ਫਿਰ ਸਾਧੂ ਸੰਤ ਦੀ ਸੰਗਤ ਕਰਨੀ ਆ ਤੇ ਜਮ ਤੋਂ ਛੁੱਟਣਾ ਵਾ, ਇਹ ਸਾਰਾ ਕੁਝ ਲਿਖਿਆ ਵੀ ਹੋਇਆ ਵਾ, ਹਨਾ ਜੀ। ਫਿਰ ਇਹ ਨਿੰਦਿਆ ਵੀ ਫਿਰ ਵੀ ਕਰਦੇ ਨੇ, ਕਹਿੰਦੇ ਸੰਤ ਦੀ, ਫਿਰ ਬਾਣੀ ਚ ਆ ਗਿਆ, ਕਹਿੰਦੇ ਸੰਤ ਕੀ ਨਿੰਦਾ ਕਰੇ ਨਾ ਕੋਈ, ਜੋ ਕਰੇ ਉਸਕਾ ਪੱਤਣ ਹੋਏ, ਹਨਾ ਜੀ। ਫਿਰ ਇਹੀ ਪੰਕਤੀ ਮੈਂ ਕਿਸੇ ਨੂੰ ਗੁਰਦੁਆਰਾ ਸਾਹਿਬ ਪੁੱਛ ਲਈ, ਮੈਂ ਕਿਹਾ ਵੀ ਆਹ ਪੰਕਤੀ ਲਿਖੀ ਹੈ, ਉਹ ਕਹਿੰਦਾ ਇਹ ਕਿੱਥੋਂ ਲਿਖੀ ਹੋਈ ਹੈ, ਦੱਸ ਵੀ ਕਿੱਥੇ ਹੈ ਇਹ? ਤੇ ਉਹਨੇ ਕੱਢ ਲਈ ਬਾਣੀ ਦੇ ਵਿੱਚ। ਫਿਰ ਉਹ ਮੰਨਿਆ, ਕਹਿੰਦਾ ਹਾਂ ਲਿਖਿਆ ਆ। ਮੈਂ ਕਿਹਾ ਨਾਲੇ ਬਾਣੀ ਸਾਰੇ ਪੜ੍ਹਦੇ ਨੇ, ਗੁਰਦੁਆਰਾ ਸਾਹਿਬ ਵੀ ਜਾਂਦੇ ਨੇ, ਪਰ ਉੱਥੋਂ ਜਾ ਕੇ ਇਹ ਗਿਆਨ ਨਹੀਂ ਲੈ ਸਕੇ ਇਹ ਵੀ ਆਹ ਲਿਖਿਆ ਵੀ ਹੋਇਆ, ਸਾਧੂ ਸੰਤ ਨੂੰ ਤਾਂ ਮੰਨਣਾ, ਸਾਧੂ ਸੰਤ ਨੂੰ ਮੰਨੇ ਤੋਂ ਬਿਨਾਂ ਤਾਂ ਤੁਹਾਡਾ ਆਧਾਰ ਹੀ ਹੈ ਨਹੀਂਗਾ, ਉਹਦੀ ਧੂੜ ਚੱਕੇ ਤੋਂ ਬਿਨਾਂ ਤੁਹਾਡਾ ਆਧਾਰ ਹੈ ਨਹੀਂ। ਅਸੀਂ ਤਾਂ ਧੂੜ ਚੱਕੀ ਆ ਵੀ ਬਾਬੇ ਨਾਨਕ ਨੇ ਵੀ ਕਿਹਾ ਵਾ, ਨਾਨਕ ਮੰਗੇ ਧੂੜ ਤਿਨ ਜਿਨ ਸਤਿਗੁਰ ਪਾਇਆ, ਹਨਾ ਜੀ, ਬਾਣੀ ਚ ਆਇਆ ਨਾ, ਸਾਰੀ ਬਾਣੀ ਚ ਆਇਆ ਹੋਇਆ, ਸੰਤ, ਸਾਧੂ, ਬ੍ਰਹਮ ਗਿਆਨੀ, ਸਾਰਿਆਂ ਬਾਰੇ ਲਿਖਿਆ ਹੋਇਆ, ਹਨਾ ਜੀ। ਪਰ ਫਿਰ ਵੀ ਨਹੀਂ ਇਹ ਮੰਨਣ ਨੂੰ ਤਿਆਰ ਹੈਗੇ ਲੋਕ, ਪਰ ਇਹਨਾਂ ਦੇ ਮਾੜੇ ਭਾਗ ਨੇ, ਜਿਵੇਂ ਆਪਾਂ ਕਹਿ ਦਈਏ ਵੀ ਹੁਣ ਬਾਣੀ ਚ ਆਇਆ ਵੱਡੇ ਭਾਗ ਵਡਭਾਗੀ, ਹਨਾ ਜੀ, ਸੰਤ ਕਾ ਸੰਗ ਵਡਭਾਗੀ ਪਾਈਏ, ਸੰਤ ਕੀ ਸੇਵਾ ਨਾਮ ਧਿਆਈਏ। ਹੁਣ ਆਹ ਜਿਵੇਂ ਨਗਰ ਕੀਰਤਨ ਕੱਢਦੇ ਨੇ, ਉੱਥੇ ਉਹ ਕਰਨ ਇਦਾਂ ਆਹ ਪੰਕਤੀ ਪੜ੍ਹਦੇ ਜਾਣ, ਕਹਿੰਦੇ ਵੱਡੇ ਭਾਗ ਨੇ ਜਿੰਦੜੀਏ ਤੇਰੇ, ਸੰਗ ਮਿਲਿਆ ਸਾਧੂਆਂ ਦਾ। ਉਹ ਬਾਬਾ ਜੀ ਨੂੰ ਮੈਂ ਪੁੱਛ ਲਿਆ, ਮੈਂ ਕਿਹਾ ਵੀ ਇਹ ਕਿਹੜੇ ਸਾਧੂ ਸੰਗ ਦਾ ਸੰਗ ਕਿਹਾ ਹੋਇਆ? ਕਹਿੰਦਾ ਜੀ ਬਸ ਗੁਰੂ ਕੋਲ ਆਓ ਤੁਸੀਂ, ਇੱਥੇ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਨਹੀਂ ਕੁਛ ਹੈਗਾ, ਸਾਧੂ ਸੰਤ ਨੂੰ ਨਹੀਂ ਮੰਨਣਾ। ਉਹਨਾਂ ਨੇ ਵੀ ਇਹੀ ਕਿਹਾ ਮੈਨੂੰ। ਫਿਰ ਵੀ ਮੈਂ ਕਿਹਾ, ਫਿਰ ਅਸੀਂ ਜਾਣੀ ਮੰਨੀ ਗਏ, ਅਸੀਂ ਤਾਂ ਸਾਧੂ ਸੰਤ ਨੂੰ ਮੰਨੀ ਗਏ, ਜਦ ਹੀ ਫਿਰ ਅਸੀਂ ਮੰਨ ਰਹੇ ਹਾਂ। ਤੇ ਇਹਨਾਂ ਨਾਲ ਇਹਨਾਂ ਨੇ ਜਿਹੜਾ ਨਾਮ ਦਿੱਤਾ, ਉਹ ਅੱਠ ਪਹਿਰ ਸਾਡੇ ਚੱਲਦਾ ਹਿਰਦੇ 'ਚ, ਤੇ ਦਿਨ ਰਾਤ ਸਿਮਰਨ ਕਰਦੇ ਰਹੇ, ਕਾਰੋਬਾਰ ਕਰਦੇ ਆ। ਜਿਵੇਂ ਪੰਕਤੀ ਆਈ ਆ ਵੀ ਹੱਥ ਪੈਰ ਸਭ ਕੰਮ ਕਰਨ, ਚਿੱਤ ਨਿਰੰਜਨ ਨਾਲ, ਵੀ ਉਵੇਂ ਰੱਖਣਾ ਵਾ। ਇਹਨਾਂ ਨੇ ਸਾਨੂੰ ਗਿਆਨ ਦਿੱਤਾ ਤੇ ਬੜਾ ਇਹਨਾਂ ਦਾ ਉਹ ਸ਼ੁਕਰਾਨਾ ਜੀ। ਹਾਂਜੀ। ਤੇ ਜਿਨ੍ਹਾਂ ਦੀ ਸੰਗਤ ਕਰਕੇ ਅਸੀਂ ਅੱਜ ਇੱਥੇ ਤੱਕ ਪਹੁੰਚੇ ਹਾਂ। ਵੀ ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਵੀ ਉਹ ਪੂਰੇ ਸਾਧੂ ਸੰਤ ਤੋਂ ਤੁਸੀਂ ਜਾਣਨੀ ਆ। ਵੀ ਜਾਣੀ ਉੱਥੇ ਇਹ ਵੀ ਲਿਖਤਾ ਵੀ ਢੂੰਡ ਲਈਏ ਸੰਤ ਪਕੜੇ, ਕੱਚੜਿਆਂ ਸੰਗ ਛੋੜ।
ਵੀ ਕੱਚਿਆਂ ਸਾਧੂ ਸੰਤਾਂ ਦਾ ਵੀ ਸੰਗ ਛੱਡਣਾ ਵਾ। ਇਹ ਨੀ ਗਾ ਵੀ ਆਪਾਂ ਹੁਣ ਜਿਵੇਂ ਸਾਧੂ ਸੰਤ ਹੁਣ ਦੇਖੋ ਆ ਸਪਾਂਸਰਾਂ ਕਰਦੇ ਨੇ ਬਾਹਰਲੇ ਮੁਲਕਾਂ 'ਚ, ਕਹਿੰਦੇ ਨੇ ਵੀ ਸਾਧੂ ਸੰਤ ਦੇ ਚਰਨ ਪਵਾਈਏ ਆਪਾਂ, ਹਨਾ ਜੀ। ਉਹਨਾਂ ਨੂੰ ਇਹ ਨਹੀਂ ਪਤਾ ਵੀ ਬਾਣੀ 'ਚ ਤਾਂ ਲਿਖਿਆ ਹੈ ਵੀ ਢੂੰਡ ਲਈਏ ਸੰਤ ਪਕੜੇ ਕੱਚੜਿਆਂ ਸੰਗ ਛੋੜ, ਵੀ ਕੱਚੇ ਸਾਧੂ ਸੰਤਾਂ ਦੇ ਚਰਨ ਨਾ ਪਵਾਓ, ਇੱਕ ਵਾਰ ਤੁਸੀਂ ਪੂਰਨ ਸਾਧੂ ਸੰਤ ਦੇ ਚਰਨ ਪਵਾਓ, ਹਨਾ ਜੀ। ਪੂਰਨ ਸਾਧੂ ਸੰਤ ਦੇ ਚਰਨ ਪਵਾਉਣਗੇ ਤਾਂ ਉਹਨਾਂ ਦੇ ਉਹ ਭਾਗ ਲੇਖ ਬਦਲ ਜਾਣਗੇ, ਕਾਰੋਬਾਰਾਂ 'ਚ ਬਰਕਤ ਹੋਊ।
ਸੋ ਬਿਲਕੁਲ ਹਾਂਜੀ
ਜਿਵੇਂ ਹਨਾ ਜੀ, ਵੀ ਜਿਨ੍ਹਾਂ ਸਾਸ ਗਰਾਸ ਨਾ ਬਿਸਰੇ ਹਰ ਨਾਮਾ ਮਨ ਮੰਤ, ਧੰਨ ਸਸਈ ਨਾਨਕਾ ਪੂਰਨ ਸੋਈ ਸੰਤ। ਵੀ ਆਹ ਲਿਖਿਆ ਹੋਇਆ ਨਾਲੇ ਵੀ ਪੂਰਨ ਸੋਈ ਸੰਤ ਨੂੰ ਮੰਨਣਾ, ਪਰ ਫਿਰ ਵੀ ਇਹ ਮੰਨਣ ਨੂੰ ਤਿਆਰ ਨਹੀਂ ਗੇ, ਹਨਾ ਜੀ। ਵੀ ਉਹੀ ਆ ਵੀ ਅਸੀਂ ਇਹਨਾਂ ਦੀ ਸ਼ਰਨ ਦੇ ਵਿੱਚ ਆਏ ਤਾਂ ਸਾਨੂੰ ਇਹਨਾਂ ਨੇ ਜਿਹੜਾ ਨਾਮ ਦਿੱਤਾ ਉਹ ਹਿਰਦੇ ਵਿੱਚ ਚੱਲਿਆ ਨਹੀਂ। ਅਸੀਂ ਬੜੇ ਜਿਵੇਂ ਦੱਸਦੇ ਨੇ ਵੀ ਤੁਸੀਂ ਭਾਈ ਆਹ ਨਾਮ ਜਪ ਲਓ, ਵਾਹਿਗੁਰੂ ਵਾਹਿਗੁਰੂ ਕਰੀ ਚਲੋ, ਵਾਹਿਗੁਰੂ ਗੁਰੂ ਮੰਤਰ ਹੈ ਜਪ ਹਉਮੈ ਹੋਈ, ਹਨਾ ਜੀ।
ਹਾਂਜੀ
ਪਰ ਅਸੀਂ ਬੜਾ ਜਪਿਆ, ਪਰ ਜਦੋਂ ਇਹਨਾਂ ਨੇ ਸਾਨੂੰ ਨਾਮ ਦਿੱਤਾ, ਸ਼ਬਦ ਦਿੱਤਾ ਜਿਹੜਾ, ਉਹ ਸਾਡੇ ਹਿਰਦੇ 'ਚ ਚੱਲਿਆ ਨਹੀਂ, ਉੱਦਾਂ ਨਹੀਂ। ਪਰ ਮੈਂ ਇਹ ਵੀ ਕਹਿੰਦਾ ਵਾ ਵੀ ਜਿਹੜੇ ਬਾਹਰਲੇ ਮੁਲਕਾਂ 'ਚ ਜਿਵੇਂ ਬੈਠੇ ਨੇ, ਇਹਨਾਂ ਨੂੰ ਸਪਾਂਸਰ ਕਰਨੀ ਚਾਹੀਦੀ ਆ ਵੀ ਪੂਰਨ ਸਾਧੂ ਸੰਤਾਂ ਕੋਲ ਨੂੰ ਬੁਲਾਉਣ, ਉੱਥੇ ਉਹਨਾਂ ਦੇ ਚਰਨ ਪਵਾਉਣ। ਜਿਵੇਂ ਬਾਣੀ ਦੇ ਵਿੱਚ ਆਇਆ ਉਹ ਭਵਨ ਪਵਿੱਤਰ ਜਿੱਥੇ ਸੰਤ ਪੈਰ ਧਰੇ, ਨਾਲੇ ਪੜ੍ਹ ਲੈਣ ਬਾਣੀ ਦੇ ਵਿੱਚ ਲਿਖਿਆ ਹੋਇਆ ਸਾਰਾ।
ਹਾਂਜੀ
ਤੇ ਬਸ ਇੰਨਾ ਹੀ ਕਹਿੰਦੇ ਹੋਏ ਇਹਨਾਂ ਦਾ ਸਾਧੂ ਸੰਤਾਂ ਦਾ ਅਸੀਂ ਤਾਂ ਸਤਿਕਾਰ ਕਰਦੇ ਹਾਂ।
ਹਾਂਜੀ
ਜਿਹੜੇ ਨਹੀਂ ਮੰਨਦੇ ਹੈਗੇ ਉਹਨਾਂ ਦੀ ਉਹ ਮਰਜ਼ੀ ਆ, ਉਹਨਾਂ ਦੇ ਭਾਗਾਂ 'ਚ ਹੈ ਨੀਗਾ ਲਿਖਿਆ ਹੋਇਆ, ਪਰ ਸਾਡੇ ਲਿਖਿਆ ਹੋਇਆ ਸੀ ਵੀ ਲੇਖ ਸਾਡੇ ਇਹਨਾਂ ਨੇ ਬਦਲਤੇ।
ਹਾਂਜੀ।
ਅਸੀਂ ਹੋਰਾਂ ਨੂੰ ਵੀ ਕਹਿੰਦੇ ਆ ਵੀ ਆਉਣ ਸ਼ਰਨ ਦੇ ਵਿੱਚ ਆ ਕੇ ਇਹਨਾਂ ਦੀ ਸਾਧੂ ਸੰਤਾਂ ਦਾ ਸੰਗ ਕਰਨ। ਤੇ ਬਸ ਇੰਨਾ ਹੀ ਕਹਿੰਦੇ ਜੀ।
ਸੋ ਬਿਲਕੁਲ ਹਾਂਜੀ, ਚਰਨਜੀਤ ਸਿੰਘ ਜੀ, ਬਹੁਤ ਬਹੁਤ ਧੰਨਵਾਦ ਹੈ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਹਾਂਜੀ, ਹੁਣ ਸਾਡੇ ਨਾਲ ਭਾਈ ਗੁਰਵੀਰ ਸਿੰਘ ਜੀ ਜੁੜੇ ਨੇ ਇਸ ਪ੍ਰੋਗਰਾਮ ਦੇ ਵਿੱਚ, ਤੇ ਉਹਨਾਂ ਪਾਸੋਂ ਵੀ ਜਿਹੜਾ ਹੈ ਆਪਾਂ ਗਿਆਨ ਹਾਸਲ ਕਰਾਂਗੇ। ਤੇ ਭਾਈ ਗੁਰਵੀਰ ਸਿੰਘ ਜੀ, ਸਾਨੂੰ ਇਹ ਦੱਸਿਓ ਵੀ ਜਿੱਦਾਂ ਆਮ ਬੰਦੇ ਦੇ ਮੱਥੇ ਤੇ ਲੇਖ ਲਿਖੇ ਹੁੰਦੇ ਨੇ, ਤੇ ਹੁਣ ਆਮ ਦੁਨਿਆਵੀ ਗੱਲ ਵੀ ਹੁੰਦੀ ਹੈ ਵੀ ਉਹ ਲੇਖ ਜਿਹੜੇ ਆ ਵੀ ਮਿਟ ਨਹੀਂ ਸਕਦੇ, ਵੀ ਉਹ ਜਿਹੜੇ ਆ ਉਹਨੂੰ ਭੋਗਣੇ ਹੀ ਪੈਣੇ ਆ।
ਹਾਂਜੀ
ਤੋ ਇਸ ਬਾਰੇ ਸਾਨੂੰ ਸਮਝਾਇਓ ਵੀ ਉਹ ਬ੍ਰਹਮ ਗਿਆਨੀ ਦੀ ਸੰਗਤ ਕਰਨਾ ਵੀ ਉਹ ਮਿਟ ਸਕਦੇ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹਿਲਾਂ ਸਾਧੂ ਸੰਤਾਂ ਦੀ ਸੰਗਤ ਕਰਦੇ ਸੀਗੇ ਤਾਂ ਸਾਡੇ 'ਤੇ ਕੋਈ ਪ੍ਰਾਪਤੀ ਨਹੀਂ ਸੀਗੀ, ਅਤੇ ਦਸਵੀਂ ਮੱਥਾ ਟੇਕਣਾ, ਗੁਰਦੁਆਰਾ ਸਾਹਿਬ ਜਾਣਾ, ਬਾਣੀ ਸੁਣਨੀ ਪੜ੍ਹਨੀ, ਸਾਡੇ ਕੋਈ ਸਮਝ ਨਹੀਂ ਆਉਂਦੀ ਸੀਗੀ।
ਹਾਂਜੀ
ਸਾਡੇ ਦੁੱਖ ਵੀ ਉਵੇਂ ਸੀਗੇ, ਕਲੇਸ਼ ਅਤੇ ਕਾਰੋਬਾਰ 'ਚ ਵਾਧਾ ਨਹੀਂ ਸੀਗਾ ਅਤੇ ਕੋਈ ਬਰਕਤ ਨਹੀਂ ਪੈਂਦੀ ਸੀ। ਜਦੋਂ ਦੇ ਅਸੀਂ ਸੰਤ ਬਾਬਾ ਮਨਜਿੰਦਰ ਸਿੰਘ ਜੀ ਦੇ ਕੋਲ ਆਏ ਹਾਂ, ਉਹਨਾਂ ਦੀ ਸੰਗਤ ਕੀਤੀ ਆ, ਸਾਨੂੰ ਨਾਮ ਦੀ ਦਾਤ ਬਖਸ਼ੀ ਆ ਉਹਨਾਂ ਨੇ, ਤਾਂ ਸਾਡੇ ਜੋ ਮੱਥੇ ਦੇ ਲੇਖ ਨੇ ਉਹ ਬਦਲ ਗਏ ਅਤੇ ਉਹਨਾਂ ਦੇ ਚਰਨਾਂ ਦੀ ਧੂੜ ਚੱਕੀ ਆ ਅਤੇ ਅਸੀਂ ਉਦੋਂ ਬਾਅਦ ਸਾਰੇ ਸੁਖੀ ਹਾਂ ਜੀ। ਸਾਡੇ ਕਾਰਜ ਸੀਗੇ ਸਾਰੇ ਰਾਸ ਆਏ ਨੇ ਅਤੇ ਹੁਣ ਅਸੀਂ ਸਾਰੇ ਸੁਖੀ ਹਾਂ ਅਤੇ ਬਾਬਾ ਜੀ ਦਾ ਬਹੁਤ ਧੰਨਵਾਦ।
ਹਾਂਜੀ।
ਸੰਗਤਾਂ ਨੂੰ ਹੋਰ ਨੂੰ ਬੇਨਤੀ ਆ ਵੀ ਬਾਬਾ ਜੀ ਦੀ ਸੰਗਤ ਕਰਨ ਅਤੇ ਨਾਮ ਦੀ ਦਾਤ ਬਖਸ਼ਣ ਬਾਬਾ ਜੀ, ਅਤੇ ਸੁਖੀ ਵਸਣਗੇ ਸਾਰੇ। ਹਾਂਜੀ।
ਸੋ ਬਿਲਕੁਲ ਹਾਂਜੀ, ਬਹੁਤ ਬਹੁਤ ਧੰਨਵਾਦ ਭਾਈ ਗੁਰਵੀਰ ਸਿੰਘ ਜੀ ਦਾ। ਹੁਣ ਭਾਈ ਜਗਜੀਤ ਸਿੰਘ ਜੀ ਵੀ ਆਪਣੇ ਕੁਝ ਵਿਚਾਰ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਬਾਹਰ ਹੋਰ ਵੀ ਸਾਧੂ ਸੰਤ ਜਾਂਦੇ ਨੇ, ਆਪਣੇ ਕੋਲੇ ਕਾਫੀ ਫੋਨ ਵੀ ਆਉਂਦੇ ਨੇ ਵੀ ਉਹ ਜਿੰਨੀ ਸੰਗਤ ਦੁਖੀ ਆ, ਪਰੇਸ਼ਾਨ ਆ, ਅਸੀਂ ਉਹਨਾਂ ਨੂੰ ਪੁੱਛੀਦਾ ਵੀ ਭਾਈ ਇੱਥੇ ਹੋਰ ਵੀ ਸਾਧੂ ਸੰਤ ਵੀ ਇੱਥੇ ਆਉਂਦੇ ਨੇ, ਵੀ ਕੀ ਤੁਸੀਂ ਉਹਨਾਂ ਦੇ ਘਰਾਂ ਦੇ ਵਿੱਚ ਚਰਨ ਵੀ ਪਵਾਏ ਨੇ, ਵੀ ਤੁਸੀਂ ਹੁਣ ਦੁਖੀ ਦੇ ਦੁਖੀ, ਪਰੇਸ਼ਾਨ ਦੇ ਪਰੇਸ਼ਾਨ ਕਿਉਂ ਆ? ਉਹ ਬਸ ਇਹੀ ਕਹਿੰਦੇ ਨੇ ਜੀ ਵੀ ਅਸੀਂ ਕੀ ਕਰੀਏ, ਕਿੱਧਰ ਨੂੰ ਜਾਈਏ ਜੀ, ਵੀ ਸਾਡਾ ਮਨ ਭਟਕਦਾ, ਜਿੱਧਰ ਨੂੰ ਸਾਨੂੰ ਕੋਈ ਕਹਿੰਦਾ ਵਾ ਅਸੀਂ ਉੱਧਰ ਨੂੰ ਤੁਰ ਪੈਂਦੇ ਹਾਂ ਜੀ।
ਹਾਂਜੀ ਭਾਈ ਜਗਜੀਤ ਸਿੰਘ ਜੀ, ਇਹ ਸਵਾਲ ਤੁਹਾਡਾ ਵਧੀਆ ਸਵਾਲ ਆ। ਮੈਂ ਵੀ ਬਹੁਤ ਦੇਖਦਾ ਵੀ ਸੰਗਤ ਕਹਿੰਦੀ ਕਿੱਧਰ ਨੂੰ ਜਾਈਏ। ਸੰਗਤ ਨੂੰ ਹੁਣ ਗੁਰਬਾਣੀ ਤੋਂ ਤਾਂ ਗਿਆਨ ਲੈਣਾ ਚਾਹੀਦਾ। ਜਾਂ ਅਸੀਂ ਗੁਰਦੁਆਰੇ ਪਾਏ ਨੇ, ਦੇਸ਼ ਵਿਦੇਸ਼ 'ਚ ਵੀ ਪਾਏ ਨੇ, ਉਹ ਗੁਰੂ ਨੂੰ ਥੋੜ੍ਹਾ ਪੜ੍ਹੋ ਤਾਂ ਸਹੀ, ਉੱਥੇ ਦੱਸੋ ਤਾਂ ਸਹੀ, ਉਹ 'ਚੋਂ ਗਿਆਨ ਤਾਂ ਲਓ ਕੋਈ ਵੀ ਭਾਈ ਇਹ ਤਾਂ ਰੱਬ ਸਾਰਿਆਂ ਨੂੰ ਨਹੀਂ ਮਿਲਣਾ, ਇਹ ਤਾਂ ਕਰੋੜਾਂ 'ਚ ਇੱਕ ਆ, ਕੋਈ ਕੋਟਾਂ 'ਚ ਕੋਈ ਆ। ਬਾਰ-ਬਾਰ ਬਾਣੀ 'ਚ ਲਿਖਿਆ ਆ ਵੀ ਕੋਈ ਬਿਰਲਾ ਗੁਰਮੁਖ ਬੁੱਝਦਾ ਸ਼ਬਦ ਕੀ ਆ, ਉਹਨੂੰ ਪਰਮਾਤਮਾ ਦਾ ਦਰਸ਼ਨ ਹੁੰਦਾ। ਹੁਣ ਇਹ ਕੱਚੇ ਸਾਧੂ ਸੰਤ ਨੇ, ਬਾਣੀ ਨਾਲ ਕਹਿੰਦੇ ਵੀ ਗੁਰੂ ਨਾਲ ਲੱਗੋ, ਉਹ ਤਾਂ ਅਸੀਂ ਲੱਗੇ ਹੀ ਹੋਏ ਆ। ਗੁਰਬਾਣੀ ਨਾਲ ਤਾਂ ਅਸੀਂ ਵੀ ਛੋਟੇ ਹੁੰਦੇ ਹੀ ਲੱਗੇ ਹੋਏ ਆ, ਮਾਂ ਪਿਓ ਦੇ ਨਾਲ ਹੀ ਲੱਗੇ ਹੋਏ ਜਾਂ ਅਸੀਂ ਗੁਰਦੁਆਰੇ ਗਏ ਆ। ਅੱਜ ਕੋਈ ਨਵਾਂ ਤਾਂ ਲੱਗਣਾ ਹੈ ਨਹੀਂ। ਬਾਣੀ ਵੀ ਪੜ੍ਹਦੇ ਆ, ਮੱਥੇ ਵੀ ਟੇਕਦੇ ਆ, ਪੁੰਨਦਾਨ ਵੀ ਕਰਦੇ ਆ। ਉਹ ਮੈਂ ਇੱਥੇ ਦੱਸਣਾ ਚਾਹੁੰਦਾ ਵੀ ਜਿੰਨੇ ਇਹ ਵਿਦੇਸ਼ ਦੇ ਵਿੱਚ ਆ ਜਾਂਦੇ ਨੇ ਜਾਂ ਸਾਡੇ ਇੱਥੇ ਦੇਸ਼ ਦੇ ਵਿੱਚ ਨੇ, ਖਾਸ ਕਰਕੇ ਚਲੋ ਪੰਜਾਬ ਦੀ ਆਪਾਂ ਗੱਲ ਕਰੀਏ, ਉਹ ਇਹਨਾਂ ਨੂੰ ਸ਼ਬਦ ਨਹੀਂ ਪ੍ਰਗਟ ਹੋਇਆ ਹੋਇਆ ਕਿਸੇ ਨੂੰ। ਉਹ ਕੋਈ ਤਬਲੇ ਵਜਾਉਂਦਾ, ਕੋਈ ਢੋਲਕੀ ਦੱਸਦਾ, ਕੋਈ ਨੇਜੇ, ਇਹ ਜਿਹਾ ਕੁਛ ਗੁਰਬਾਣੀ 'ਚ ਨਹੀਂ ਹੈ। ਗੁਰਬਾਣੀ ਦਾ ਲਿਖਿਆ ਅੱਠ ਪਹਿਰ ਸਿਮਰ ਕੇ ਪਰਮਾਤਮਾ ਦਾ ਦਰਸ਼ਨ ਕਰਨਾ, ਉਹ ਇੱਕ ਓੰਕਾਰ ਦੇ ਵਿੱਚ ਸਮਾਉਣਾ। ਹੁਣ ਆਪਾਂ ਫੇਰ ਇੱਥੇ ਜੱਗ ਨੂੰ ਇਹ ਦੱਸਦੇ ਹਾਂ ਵੀ ਮੈਂ ਪਹਿਲਾਂ ਵੀ ਦੱਸ ਗਿਆ ਸੀ ਵੀ ਇਹਨਾਂ ਨੂੰ ਪੁੱਛ ਲਓ ਵੀ ਤੁਹਾਡੇ ਤੇ ਕਿਰਪਾ ਹੋ ਗਈ। ਜਦ ਇਹ ਜਦ ਕੋਈ ਪੁੱਛਦਾ ਵੀ ਆ ਪੱਤਰਕਾਰ ਦਾ, ਕਹਿੰਦੇ ਨੇ ਬਸ ਮਹਾਰਾਜ ਕਹਿੰਦੇ ਨੇ। ਮਹਾਰਾਜ ਤਾਂ ਬਾਣੀ ਲਿਖੀ ਹੈ। ਮਹਾਰਾਜ ਨੇ ਸਾਰੇ ਜੱਗ ਦੀ ਦੇਖ ਕੇ ਵੀ ਜੱਗ 'ਚ ਕੀ ਕਰਮ ਧਰਮ ਪਖੰਡ ਹੋ ਰਿਹਾ, ਉਹਦੇ ਬਾਰੇ ਲਿਖਿਆ ਹੋਇਆ। ਇੱਥੇ ਜਾਂ ਸੰਗਤਾਂ ਨੂੰ ਗੁੰਮਰਾਹ ਕਰ ਦਿੰਦੇ ਨੇ ਵੀ ਮਹਾਰਾਜ ਕਹਿੰਦੇ ਨੇ। ਮਹਾਰਾਜ ਤਾਂ ਇਹ ਕਹਿੰਦੇ ਨੇ ਵੀ ਰੱਬ ਮਿਲਣਾ, ਨਾਨਕੋ ਮਿਲਿਆ ਅੰਤਰਜਾਮੀ ਜਦ ਦੇਖਾਂ ਤੈ ਸੋਈ। ਹੁਣ ਮੈਨੂੰ ਇਹ ਦੱਸਣ ਵੀ ਅੰਤਰਜਾਮੀ ਮਿਲ ਗਿਆ?
ਹਾਂਜੀ।
ਕੋਈ ਦੱਸੇ ਤਾਂ ਸਹੀ। ਜੇ ਸਾਨੂੰ ਮਿਲਿਆ ਨਹੀਂ, ਫਿਰ ਸਾਡਾ ਸੰਗਤਾਂ ਨੂੰ ਉਪਦੇਸ਼ ਦੇਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ। ਜੇ ਸਾਨੂੰ ਰੱਬ ਹੀ ਨਹੀਂ ਮਿਲਿਆ ਹੈਗਾ, ਫਿਰ ਅਸੀਂ ਉਪਦੇਸ਼ ਕੀ ਦੇਣਾ? ਪਹਿਲਾਂ ਰੱਬ ਨੂੰ ਪਾਉਣਾ, ਫਿਰ ਜਪਾਉਣਾ। ਪਹਿਲਾਂ ਅਸੀਂ ਆਪ ਜਪਿਆ ਤੇ ਹੁਣ ਅਸੀਂ ਜਪਾਉਣਾ। ਤੇ ਇਹ ਆਪਾਂ ਇਹ ਸੰਸਾਰ ਨੂੰ ਦੱਸਦੇ ਹਾਂ ਵੀ ਇਹਨਾਂ ਦੇ ਸ਼ਬਦ ਨਹੀਂ ਪ੍ਰਗਟ ਹੋਇਆ, ਇਹਨਾਂ ਦੇ ਹਿਰਦੇ 'ਚ ਹਰ ਹਰ ਨਹੀਂ ਹੋ ਰਹੀ, ਇਹਨਾਂ ਦੀ ਰਸਨਾ ਤੇ ਨਾਮ ਨਹੀਂ ਹੈਗਾ। ਇਹ ਅੱਠ ਪਹਿਰ ਨਹੀਂ ਸਿਮਰਦੇ। ਠੀਕ ਆ, ਘੰਟਾ 2 ਘੰਟਾ ਸਿਮਰਦੇ ਹੋਣਗੇ, ਪਏ ਸਿਮਰਦੇ ਹੋਣਗੇ, ਪਰ ਬਾਣੀ 'ਚ ਲਿਖਿਆ ਵੀ ਇੱਕ ਸਾਹ ਦਾ ਵਸਾਹ ਨਹੀਂ ਹੋਣਾ ਚਾਹੀਦਾ, ਦੂਜਾ ਸਾਹ ਆਵੇ ਕਿ ਨਾ। ਉਹ ਜਿਹੜਾ ਭਗਤ ਆ ਨਿਰੰਤਰ ਉਹਦੀ ਸ਼ਬਦ ਨਾਲ ਲਿਵ ਲੱਗੀ ਹੋਈ ਆ। ਹੁਣ ਆਪਾਂ ਇੱਥੋਂ ਫੇਰ ਇਹ ਸੰਸਾਰ ਨੂੰ ਦੱਸਤਾ ਵੀ ਉਹ ਸਾਧੂ ਦੀ ਸੰਗਤ ਕਰਾ ਕੇ ਤੁਹਾਡਾ ਭਲਾ ਹੋ ਸਕਦਾ।
ਹਾਂਜੀ।
ਬਾਕੀ ਸੰਗਤ ਨੂੰ, ਬਾਹਰਲੀ ਸੰਗਤ ਨੂੰ ਸਾਡੇ ਵੱਲੋਂ ਉਪਦੇਸ਼ ਆ, ਇਸ ਆਪਣੇ ਸੁਨੇਹਾ ਵਾ ਵੀ ਜਿਹੜੇ ਕੱਚੇ ਸਾਧੂ ਸੰਤਾਂ ਦੇ ਲੜ ਲੱਗੇ ਹੋਏ ਨੇ, ਉਹ ਉਹਨਾਂ ਦਾ ਖਹਿੜਾ ਛੱਡ ਕੇ ਪੱਕੇ ਸੰਤ ਦੇ ਲੜ ਲੱਗੋ। ਬਾਕੀ ਅਸੀਂ ਤੁਹਾਨੂੰ ਇਹ ਨਹੀਂ ਕਹਿੰਦੇ ਵੀ ਆਪਣੇ ਸੰਤ ਦੀ ਇਹ ਸੋਭਾ ਕਰਦੇ ਨੇ, ਕਿਉਂਕਿ ਤੁਸੀਂ ਇਹ ਜਿਹੜੇ ਸੰਤ ਨੇ ਆਪਣੇ ਦੇਸ਼ਾਂ ਵਿੱਚ ਬੁਲਾਉਂਦੇ ਹੋ, ਦੇਸ਼ਾਂ ਵਿਦੇਸ਼ਾਂ ਵਿੱਚ, ਉਹਨਾਂ ਦੀ ਤੁਸੀਂ ਓਟ ਪੋਟ ਦੇਖੋ ਵੀ ਜੇ ਤੁਸੀਂ ਆਪਣੇ ਘਰਾਂ ਵਿੱਚ ਬੁਲਾ ਕੇ ਚਰਨ ਪਵਾਉਂਦੇ ਹੋ, ਸਤਸੰਗ ਕਰਾਉਂਦੇ ਹੋ, ਵੀ ਉਦੋਂ ਬਾਅਦ ਤੁਸੀਂ ਸੁਖੀ ਵਸਦੇ ਹੋ ਜਾਂ ਨਹੀਂ ਵਸਦੇ। ਜੇ ਤੁਸੀਂ ਨਹੀਂ ਸੁਖੀ ਵਸਦੇ, ਫੇਰ ਸਮਝ ਲਓ ਸੰਤ ਮਾਇਆ ਧਾਰੀ ਆ, ਉਹ ਕੱਚਾ ਵਾ, ਉਹ ਪੱਕਾ ਨਹੀਂ ਹੈਗਾ। ਜਿਹੜਾ ਸੰਤ ਪੱਕਾ ਵਾ, ਉਹਦੇ ਅੰਦਰ ਸ਼ਬਦ ਚੱਲਦਾ, ਉਹ ਮਾਇਆ ਨਾਲ ਨਹੀਂ ਜੋੜਦਾ, ਉਹ ਇੱਕ ਨਾਮ ਨਾਲ ਜੋੜਦਾ, ਸ਼ਬਦ ਨਾਲ ਜੋੜਦਾ। ਜਦੋਂ ਤੁਸੀਂ ਵਿਦੇਸ਼ ਵਿੱਚ ਸਾਧੂ ਸੰਤ ਨੂੰ ਬੁਲਾਓਗੇ, ਉਸ ਵਿਦੇਸ਼ ਦੇ ਵਿੱਚ ਸਾਰੀ ਧਰਤੀ ਦਾ ਜਿੱਥੇ ਵੀ ਜਿੱਥੇ ਕਿਤੇ ਜਾਊਗਾ ਸਾਧੂ ਸੰਤ, ਉਹਦਾ ਭਲਾ ਹੋਊਗਾ। ਬਾਕੀ ਜਿਹੜਾ ਸਾਡੇ ਨੰਬਰ ਆ ਸਾਡਾ ਇਸ ਚੈਨਲ ਦੇ ਉੱਤੇ ਚੱਲ ਰਿਹਾ, ਤੁਸੀਂ ਜਦ ਮਰਜ਼ੀ ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਇਹ ਪੱਕੇ ਸੰਤ ਨੂੰ ਬੁਲਾਓ, ਉਹਦੀ ਓਟ ਪੋਟ ਲਓ। ਅਸੀਂ ਆਪਣੀ ਓਟ ਪੋਟ ਦਿੰਦੇ ਹਾਂ ਵੀ ਅਸੀਂ ਆਪਣੇ ਜਿੱਦਣ ਦੇ ਬਾਬਾ ਜੀ ਦੇ ਲੜ ਲੱਗੇ ਹਾਂ, ਸਾਡੀ ਸਾਰੀ ਸੰਗਤ ਲੜ ਲੱਗੀ ਆ, ਇਹ ਸਾਰੀ ਸੁਖੀ ਵਸ ਰਹੀ ਆ। ਕੋਈ ਪਖੰਡ ਨਹੀਂ, ਕੋਈ ਕਿਸੇ ਕਿਸਮ ਦਾ ਕੋਈ ਇਹ ਨਹੀਂ ਹੈਗਾ ਵੀ ਪਾਠ ਕਰਾਓ ਜੀ ਤੁਸੀਂ ਉੱਥੇ ਫਲਾਣਾ ਕਰੋ, ਧਮਕੜਾ ਕਰੋ, ਕੋਈ ਪੈਸਾ ਖਰਚ ਨਹੀਂ ਗਾ ਜੀ। ਬਾਬਾ ਜੀ ਨਿਸ਼ਕਾਮ ਸੇਵਾ, ਫਰੀ ਸੇਵਾ ਕਰਦੇ ਨੇ। ਕਿਸੇ ਕਿਸਮ ਦੇ ਕੋਈ ਵੀ ਕੋਈ ਡੇਰਾ ਨਹੀਂ, ਕੋਈ ਕਿਸੇ ਕਿਸਮ ਦਾ ਕੋਈ ਵੀ ਗੋਲਕ ਨਹੀਂ ਰੱਖੀ ਹੋਈ, ਮਾਇਆ ਇਕੱਠੀ ਕਰਨ ਦਾ ਕੋਈ ਸਾਧਨ ਨਹੀਂ ਹੈਗਾ। ਸਿਰਫ ਇੱਕੋ ਹੀ ਉਪਰਾਲਾ ਵਾ ਸਾਡਾ ਵੀ ਕਿਰਪਾ ਕਰਕੇ ਜਿਹੜੀ ਸੰਗਤ ਗੁੰਮਰਾਹ ਹੋਈ ਆ, ਉਹ ਸੱਚ ਨਾਲ ਜੁੜੋ, ਉਹ ਸੱਚੇ ਸ਼ਬਦ ਨਾਲ ਜੁੜੋ ਔਰ ਬਾਬਾ ਜੀ ਦੀ ਸੰਗਤ ਕਰਕੇ ਆਪਣਾ ਜੀਵਨ ਸਫਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸੋ ਪ੍ਰੋਗਰਾਮ ਦੀ ਜਿਹੜੀ ਆ ਹੁਣ ਅਸੀਂ ਇੱਥੇ ਹੀ ਸਮਾਪਤੀ ਕਰਦੇ ਹਾਂ। ਬਾਬਾ ਜੀ ਨੇ ਸਾਨੂੰ ਜਿਹੜਾ ਆ ਗਿਆਨ ਦਿੱਤਾ ਆ ਤੇ ਇਸ ਪ੍ਰੋਗਰਾਮ ਤੋਂ ਬਾਅਦ ਅਸੀਂ ਜਿਹੜਾ ਆ ਹੁਣ ਵਿਚਾਰਾਂ ਹੋਰ ਖੁੱਲ੍ਹੀਆਂ ਵਿਚਾਰਾਂ ਗੁਰੂ ਬਾਬਾ ਜੀ ਨਾਲ ਕਰਾਂਗੇ। ਸੋ ਹੁਣ ਇੱਥੇ ਹੀ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ। ਹਾਂਜੀ, ਸੋ ਇੱਕ ਮਿੰਟ, ਅਸੀਂ ਇੱਕ ਸਾਡੇ ਸੇਵਕ ਹੋਰ ਵੀ ਆਪਣੀ ਵਿਚਾਰ ਸਾਂਝੀ ਕਰਨੀ ਚਾਹੁੰਦੇ ਨੇ। ਹਾਂਜੀ, ਸੋ ਭਾਈ BS ਮਾਨ ਜੀ ਜਿਹੜੇ ਆ ਇਸ ਪ੍ਰੋਗਰਾਮ ਦੇ ਵਿੱਚ ਜੁੜੇ ਨੇ, ਉਹਨਾਂ ਦੇ ਵੀ ਜਿਹੜਾ ਆਪਾਂ ਸਵਾਗਤ ਕਰਦੇ ਹਾਂ। ਹਾਂਜੀ, ਸਵਾਗਤ ਹੈ ਜੀ ਤੁਹਾਡਾ ਪ੍ਰੋਗਰਾਮ ਦੇ ਵਿੱਚ।
ਹਾਂਜੀ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਦਾ ਨਾਲੇ ਸਾਰੀ ਟੀਮ ਦਾ, ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ। ਬਾਬਾ ਜੀ ਨੇ ਸਾਨੂੰ ਨਾਮ ਦਿੱਤਾ ਗਾ, ਗੁਰਬਾਣੀ ਦਾ ਗਿਆਨ ਕਰਾਇਆ ਗਾ ਜੀ, ਸਾਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਕੱਢਿਆ, ਸਾਡੇ ਦੁੱਖ ਦੂਰ ਕੀਤੇ। ਹਾਂਜੀ।
ਜੀ।
ਬਿਲਕੁਲ ਹਾਂਜੀ, ਤੁਸੀਂ ਬਾਬਾ ਜੀ ਨਾਲ ਜੁੜੇ, ਫਿਰ ਜੇ ਕਿਹੜੇ ਕਿਹੜੇ ਯਾਨੀ ਦੁੱਖ ਰੋਗ ਕਾਫੀ ਸੀਗੇ, ਫਿਰ ਉਹਦੇ ਨਾਲ ਮਿਟ ਗਏ ਬਾਬਾ ਜੀ ਦੀ ਸੰਗਤ ਕਰਕੇ?
ਹਾਂਜੀ, ਮੇਰੇ ਡੈਡੀ 30-35 ਸਾਲ ਤੋਂ ਹੀ ਦਵਾਈ ਖਾਂਦੇ ਜੀ PGI ਤੋਂ, ਉਹਨਾਂ ਦਾ ਇਹ ਲੁਧਿਆਣੇ ਤੋਂ ਵੀ, PGI ਤੋਂ ਵੀ ਉਹਨਾਂ ਦਾ ਚੱਲਦਾ ਰਿਹਾ। ਜਦੋਂ ਨਾਮ ਮਿਲਿਆ ਗਾ, ਅੱਜ ਕੋਈ ਵੀ ਦਵਾਈ ਨਹੀਂ ਖਾਂਦੇ।
ਹਾਂਜੀ।
ਹਾਂਜੀ।
ਹਾਂਜੀ ਹਾਂਜੀ, ਸੋ ਬਿਲਕੁਲ ਜੀ, ਹਾਂਜੀ ਹਾਂਜੀ, ਸੋ ਬਿਲਕੁਲ ਹਾਂਜੀ, ਭਾਈ ਸਾਹਿਬ ਨਾਲ ਤੁਹਾਡੇ ਸਾਥੀ ਵੀ ਨਾਲ ਆਏ ਨੇ, ਉਹ ਵੀ ਵਿਚਾਰ ਸਾਂਝੀ ਕਰਨੀ ਚਾਹੁੰਦੇ ਨੇ।
ਹਾਂਜੀ। ਹਾਂਜੀ, ਬੇਟੇ। ਹਾਂਜੀ। ਹਾਂਜੀ।
ਹਾਂਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ
ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਸਾਨੂੰ ਇੱਥੇ ਅੱਜ ਸਤਸੰਗ 'ਤੇ ਸੱਦਿਆ ਅਤੇ ਜਦੋਂ ਦੇ ਸਾਡੇ ਬਾਬਾ ਜੀ ਦੇ ਦਰਸ਼ਨ ਹੋਏ ਨੇ, ਸਾਡੀ ਮੁਕਤੀ ਹੋ ਗਈ ਹੈ।
ਜੀ
ਉਹਨਾਂ ਨੇ ਸਾਨੂੰ ਨਾਮ ਦਿੱਤਾ ਅਤੇ ਸਾਨੂੰ ਹੁਣ ਗੁਰਬਾਣੀ ਬਾਰੇ ਵੀ ਸਮਝ ਆਉਂਦੀ ਹੈ ਅਤੇ ਸਾਡੇ ਘਰ 'ਚੋਂ ਦੁੱਖ ਕਲੇਸ਼ ਸਾਰੇ ਦੂਰ ਹੋ ਚੁੱਕੇ ਨੇ। ਅਤੇ ਜੁੜਿਆਂ ਅਤੇ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਵੀ ਉਹ ਵੀ ਜੁੜਨ, ਦੁੱਖਾਂ ਆਪਦੇ ਘਰ ਦੇ ਵਿੱਚ ਬਾਬਾ ਜੀ ਦੀ ਚਰਨ ਪਾਉਣ ਅਤੇ ਨਾਮ ਲੈਣ ਬਾਬਾ ਜੀ ਤੋਂ।
ਜੀ ਜੀ
ਹਾਂਜੀ, ਧੰਨਵਾਦ।
ਹਾਂਜੀ, ਸੋ ਬਿਲਕੁਲ ਹਾਂਜੀ, ਬਹੁਤ ਬਹੁਤ ਧੰਨਵਾਦ ਹੈ ਜੀ। ਹਾਂਜੀ, ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸੋ ਹੁਣ ਅਸੀਂ ਇੱਥੇ ਪ੍ਰੋਗਰਾਮ ਦੀ ਜਿਹੜੀ ਹੈ ਸਮਾਪਤੀ ਕਰਦੇ ਹਾਂ। ਤੁਹਾਡੇ ਲਈ ਹੋਰ ਵੀ ਜਿਹੜੇ ਪ੍ਰੋਗਰਾਮ ਨਵੇਂ ਲੈ ਕੇ ਹਾਜ਼ਰ ਹੋਵਾਂਗੇ। ਸੋ ਸਾਡੇ ਵੱਲੋਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।